ਨਾਲ।
ਲਓ ਜੀ, ਵੱਡਾ ਦੁਪੱਟਾ।
ਠੀਕ ਹੈ ਜੀ, ਬਾਜ਼ਾਰ 'ਚ ਚਾਰ ਸੌ ਸਾਢੇ ਚਾਰ ਸੌ ਰੁਪਏ ਦਾ ਸੂਟ ਵਿਕ ਰਿਹਾ, ਢਾਈ ਸੌ ਰੁਪਏ ਦਾ ਸੂਟ ਵਿਦ ਦੁਪੱਟਾ, ਢਾਈ ਸੌ ਰੁਪਏ ਦਾ ਸੂਟ।
ਹਾਂਜੀ। ਲਓ ਜੀ, ਵਿਦ ਦੁਪੱਟਾ ਢਾਈ ਸੌ ਦਾ। ਲਓ ਜੀ।
ਔਰ ਡਿਜ਼ਾਈਨ ਗਿਣਤੀ ਹੋਣੀ ਕੋਈ, ਡਿਜ਼ਾਈਨ ਚੈੱਕ ਕਰੋ ਜਿੰਨਾ ਮਰਜੀ।
ਹਾਂਜੀ। ਓਕੇ ਵੀਰੇ।
ਠੀਕ ਹੈ ਜੀ, ਕਾਟਨ ਦੇ ਵਿੱਚ ਸੂਟ ਨੇ ਜੀ, ਗਿਆਰਾਂ ਸੂਟਾਂ ਦਾ ਮੁੱਠਾ ਹੁੰਦਾ ਇਹ।
ਓਕੇ। ਓਕੇ ਜੀ।
ਠੀਕ ਹੈ ਜੀ, ਨਾਲ ਦੁਪੱਟਾ, ਹਜ਼ਾਰ ਰੁਪਏ ਦੇ ਗਿਆਰਾਂ ਸੂਟ, ਚਾਰ ਸਵਾ ਚਾਰ ਸੌ ਤੋਂ ਕੋਈ ਘੱਟ ਨਹੀਂ ਦੇਊਗਾ।
ਹਾਂਜੀ।
ਤਿੰਨ ਮੀਟਰ ਦੀ ਬਾਟਮ ਨਾਲ ਦੁਪੱਟਾ ਤਿੰਨ ਸੌ ਪਚੱਤਰ ਰੁਪਏ ਦਾ।
ਓਕੇ ਵੀਰੇ।
ਡਿਜ਼ਾਈਨ ਇੱਕ ਤੇ ਇੱਕ ਜਿੰਨੇ ਮਰਜ਼ੀ ਚੱਲਿਆ ਹੋਇਆ, ਪੂਰੇ ਢਾਈ ਢਾਈ ਮੀਟਰ ਦੀਆਂ ਸ਼ਰਟਾਂ, ਪੂਰੀਆਂ ਲੈਂਥਾਂ, ਕਾਟਨ ਦੇ ਦੁਪੱਟੇ ਨਾਲ।
ਠੀਕ ਆ ਵੀਰੇ। ਓਕੇ ਵੀਰੇ।
ਦੇਖੋ ਪੀਸ, ਦੁਪੱਟੇ ਦਾ ਸਾਈਜ਼ ਚੈੱਕ ਕਰੋ,
ਲਓ ਜੀ। ਹਾਂਜੀ, ਲਓ ਜੀ, ਖੁੱਲ੍ਹਾ ਡੁੱਲਾ ਦੁਪੱਟਾ ਵੀ ਪੂਰਾ।
ਪੂਰਾ ਖੁੱਲਾ ਡੁੱਲਾ ਜੀ, ਸਿਰਫ ਪੰਜ ਸੌ ਰੁਪਏ ਦਾ ਸੂਟ ਜੀ।
ਹਾਂਜੀ ਹਾਂਜੀ। ਲਓ ਜੀ, ਪਾਓ ਜੀ।
ਔਰ ਪ੍ਰਿੰਟ ਦੇ ਵਿੱਚ ਤਾਂ ਇੰਨਾ ਕਮਾਲ ਡਿਜ਼ਾਈਨਿੰਗ ਲੈ ਕੇ ਆਂਦੀ ਹੈ ਇਸ ਵਾਰੀ ਵੀ ਰੂਹ ਖੁਸ਼ ਕਰ ਦੇਣੀ ਹੈ।
ਹਾਂਜੀ।
ਦੇਖੋ ਡਿਜ਼ਾਈਨ ਚੈੱਕ ਕਰੋ।
ਲਓ ਜੀ, ਇਹ ਚੈੱਕ ਕਰੋ ਕਿੰਨਾ ਸੋਹਣਾ ਲੱਗਦਾ ਨਾ।
ਠੀਕ ਹੈ ਜੀ, ਕਾਟਨ ਦਾ ਦੁਪੱਟਾ।
ਓਕੇ ਵੀਰੇ।
ਠੀਕ ਹੈ ਜੀ, ਬਾਜ਼ਾਰਾਂ 'ਚ ਵਿਕ ਰਿਹਾ ਸੱਤ ਸੌ ਸਾਢੇ ਸੱਤ ਸੌ, ਆਪਾਂ ਦੇਣਾ ਸਿਰਫ ਪੰਜ ਸੌ ਰੁਪਏ ਦਾ ਜੀ।
ਹਾਂਜੀ। ਲਓ ਜੀ, ਸਿਰਫ ਪੰਜ ਸੌ ਰੁਪਏ।
ਆ ਲਓ ਦੇਖੋ, ਦੇਖੋ ਪੀਸ, ਆ ਲਓ ਦੁਪੱਟਾ,
ਲਓ ਜੀ, ਕਰੋ ਚੈੱਕ। ਤੇ ਆਹ ਦੁਪੱਟਾ ਆ ਗਿਆ। ਲਓ ਜੀ, ਦੁਪੱਟੇ ਪੂਰੇ ਖੁੱਲ੍ਹੇ ਡੁੱਲੇ ਨੇ ਐਨ।
ਪੂਰੇ ਖੁੱਲੇ ਡੁੱਲੇ। ਇਹ ਵੀ ਪੰਦਰਾਂ ਸੋਲਾਂ ਸੌ ਦੀ ਬਾਜ਼ਾਰ 'ਚ ਸੇਲ ਹੋ ਰਹੀ ਹੈ, ਇਹ ਵੀ ਨੌ ਸੌ ਰੁਪਏ ਦਾ ਪੀਸ ਦਊਂਗਾ ਜੀ, ਸਾਹੀਵਾਲ ਦਾ ਓਰੀਜਨਲ।
ਹਾਂਜੀ ਹਾਂਜੀ। ਲਓ ਜੀ, ਇਹ ਵੀ
ਦੇਖੋ ਚੀਜ਼, ਡਿਜ਼ਾਈਨ ਚੈੱਕ ਕਰੋ,
ਲਓ, ਡਿਜ਼ਾਈਨ ਚੈੱਕ ਕਰੋ, ਬਾਕੀ ਕਲਰ ਆਪਸ਼ਨ ਵੀ ਬਹੁਤ ਜ਼ਿਆਦਾ ਨੇ।
ਬਹੁਤ ਜ਼ਿਆਦਾ ਜੀ। ਤਿੰਨ ਸੌ ਰੁਪਏ 'ਚ ਜੀ, ਕੈਮਰਿਕ ਵੱਡੇ ਪਣੇ ਵਾਲੀ, ਡੇਢ ਮੀਟਰ ਪਣੇ ਵਾਲੀ।
ਠੀਕ ਹੈ ਜੀ। ਓਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਹਾਂ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਬਹੁਤ ਹੀ ਸਸਤੇ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਚੱਲਦੇ ਹਾਂ, ਜਿੱਥੋਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲ ਜਾਣਗੇ। ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ, ਬਾਕੀ ਤੁਹਾਨੂੰ ਪ੍ਰੋਪਰ ਸਾਰੇ ਆਪਾਂ ਰੇਟ ਦੱਸਾਂਗੇ। ਸੋ ਵੀਡੀਓ the and ਤੱਕ ਬਣੇ ਰਹਿਣਾ ਤੇ ਗਰਮੀਆਂ ਦਾ ਬਹੁਤ ਸਟਾਕ ਇਹਨਾਂ ਕੋਲ ਆ ਗਿਆ ਤੇ ਵਧੀਆ ਸਟਾਕ ਹੋਊਗਾ ਪੂਰਾ। ਤਾਂ ਚੱਲਦੇ ਹਾਂ, ਤੁਹਾਨੂੰ ਆਪਾਂ ਸਾਰੀ ਕਲੈਕਸ਼ਨ ਦਿਖਾਉਂਦੇ ਹਾਂ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਨਾ, ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਆਜੋ ਆਪਾਂ ਚੱਲਦੇ ਹਾਂ ਸ਼ਹਿਰ ਮਲੇਰਕੋਟਲੇ ਸ਼ੌਪ ਤੇ ਲੈ ਕੇ। ਲਓ ਜੀ, ਆਪਾਂ ਸਰਹੰਦੀ ਗੇਟ ਆ ਗਏ। ਸਰਹੰਦੀ ਗੇਟ ਆਪਾਂ ਐਂਟਰ ਹੋ ਗਏ ਤੇ ਆਹ ਸਾਰਾ ਤੇਲੀਆ ਵਾਲਾ ਬਾਜ਼ਾਰ ਆ ਸ਼ਹਿਰ ਮਲੇਰਕੋਟਲੇ ਦਾ। ਤੇ ਇਹਨਾਂ ਕੋਲ ਗਰਮੀਆਂ ਦਾ ਬਹੁਤ ਸਟਾਕ ਆ ਗਿਆ, ਮਤਲਬ ਗਰਮੀਆਂ ਦੀ ਬਹੁਤ ਸਾਰੀ ਕਲੈਕਸ਼ਨ ਆ ਗਈ, ਜਿਵੇਂ ਕਾਟਨ ਦੇ ਸੂਟ ਹੋ ਗਏ, ਪ੍ਰਿੰਟ ਸੂਟ ਹੋ ਗਏ ਨਾ, ਸਾਰੇ ਇਹਨਾਂ ਕੋਲ ਜਿਹੜੀ ਅੱਜ ਕਲੈਕਸ਼ਨ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਇੱਥੋਂ ਆਪਾਂ ਚੱਲਦੇ ਹਾਂ ਸਿੱਧਾ ਤੇ ਆਹ ਮਠਿਆਈ ਦੀ ਦੁਕਾਨ ਆ ਗਈ। ਇਹ ਸ਼ੌਪ ਦੀ ਤੁਸੀਂ ਨਿਸ਼ਾਨੀ ਮੰਨ ਕੇ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਸ਼ੌਪ ਤੇ ਪਹੁੰਚ ਸਕਦੇ ਹੋ। ਇੱਥੋਂ ਬਿਲਕੁਲ ਤੁਸੀਂ ਸਿੱਧੇ ਜਾਣਾ ਤੇ ਇਹ ਸ਼ਹਿਰ ਮਲੇਰਕੋਟਲੇ ਦਾ ਤੇਲੀਆ ਵਾਲਾ ਬਾਜ਼ਾਰ ਰਹਿ ਜਾਂਦਾ। ਤੇ ਬਾਕੀ ਤੁਸੀਂ ਵੀਡੀਓ ਦੇ ਹਿਸਾਬ ਨਾਲ ਪਹੁੰਚ ਸਕਦੇ ਹੋ ਬਹੁਤ ਹੀ ਸੌਖੇ ਤਰੀਕੇ ਨਾਲ। ਆਪਾਂ ਤੁਹਾਨੂੰ ਪ੍ਰੋਪਰ ਜਿਹੜਾ ਐਡਰੈਸ ਸਮਝਾਵਾਂਗੇ, ਬਾਕੀ ਤੁਹਾਨੂੰ ਸਾਰਾ ਆਪਾਂ ਇਹਨਾਂ ਦਾ ਕੰਟੈਕਟ ਨੰਬਰ ਦਵਾਂਗੇ ਤੇ ਤੁਹਾਨੂੰ ਸਾਰੇ ਆਪਾਂ ਇਹਨਾਂ ਦੇ ਸੂਟਾਂ ਦੀ ਕਲੈਕਸ਼ਨ ਦਿਖਾਵਾਂਗੇ, ਬਾਕੀ ਤੁਹਾਨੂੰ ਪ੍ਰੋਪਰ ਸਾਰੇ ਆਪਾਂ ਰੇਟ ਦੱਸਾਂਗੇ। ਤੇ ਬਿਲਕੁਲ ਤੁਸੀਂ ਸਿੱਧੇ ਜਾਈ ਜਾਣਾ ਤੇ ਇੱਥੋਂ ਸਿੱਧੇ ਜਾ ਕੇ ਤੁਸੀਂ ਹੈ ਨਾ ਆਹ ਗਲੀ ਤੋਂ ਇੱਧਰ ਨੂੰ ਮੁੜਨਾ, ਜਿਵੇਂ ਤੁਸੀਂ ਇੱਥੋਂ ਲੈ ਇੱਥੋਂ ਬਿਲਕੁਲ ਮੁੜ ਜਾਣਾ ਤੇ ਇੱਥੋਂ ਫੇਰ ਤੁਸੀਂ ਸਿੱਧੇ ਜਾਣਾ ਨਾ। ਇਹ ਸਾਰਾ ਤੇਲੀਆ ਵਾਲਾ ਬਾਜ਼ਾਰ ਆ ਸ਼ਹਿਰ ਮਲੇਰਕੋਟਲੇ ਦਾ। ਇੱਥੇ ਤੁਹਾਨੂੰ ਬਹੁਤ ਸਾਰੇ ਕੱਪੜੇ ਦੀਆਂ ਦੁਕਾਨਾਂ ਮਿਲ ਜਾਣਗੇ, ਪਰ ਆਪਾਂ ਜਿਹੜੀ ਸ਼ੌਪ ਤੇ ਜਾਣਾ ਉਹ ਤੇ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ। ਲਓ ਜੀ, ਬਿਲਕੁਲ ਸਿੱਧੇ ਜਾਣਾ, ਸਿੱਧੇ ਜਾਈ ਜਾਣਾ, ਸਿੱਧੇ ਜਾਈ ਜਾਣਾ, ਸਿੱਧੇ ਜਾਈ ਜਾਣਾ ਤੇ ਅੱਗੇ ਵੀ ਬਿਲਕੁਲ ਤੁਸੀਂ ਸਿੱਧੇ ਜਾਣਾ, ਠੀਕ ਆ ਜੀ।
ਤੇ ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਲਓ ਜੀ, ਸਾਹਮਣੇ ਆ ਗਈ ਸ਼ਾਪ, ਆਪਾਂ ਸ਼ਾਪ ਤੇ ਪਹੁੰਚ ਚੁੱਕੇ ਹਾਂ। ਲਓ ਜੀ, ਬਸ ਥੋੜੀ ਦੂਰ ਜਿਹੜੀ ਆ ਸ਼ਾਪ ਆ ਗਈ ਆ। ਲਓ ਜੀ, ਪਹੁੰਚ ਗਏ ਆਪਾਂ ਸ਼ਾਪ ਤੇ, ਗੁੱਲੂ ਦੀ ਹੱਟੀ, ਸ਼ਹਿਰ ਮਲੇਰਕੋਟਲਾ, ਤੇਲੀਆ ਵਾਲਾ ਬਾਜ਼ਾਰ, ਤੇ ਆ ਸਾਹਮਣੇ ਸ਼ਾਪ ਆ। ਚੱਲਦੇ ਆ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਂਦੇ ਆ, ਕਰਦੇ ਆ ਸਾਰੀ ਆਪਾਂ ਗੱਲਬਾਤ ਬਾਈ ਉਹਨਾਂ ਨਾਲ ਤੇ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂ। ਇੱਧਰੋਂ ਆਪਾਂ ਆਏ ਆ, ਠੀਕ ਆ ਜੀ, ਤੇ ਐਡਰੈਸ ਤੁਸੀਂ ਪ੍ਰੋਪਰ ਸਮਝੋਗੇ। ਬਾਕੀ ਆਪਾਂ ਤੁਹਾਡੇ ਨਾਲ ਕੰਟੈਕਟ ਨੰਬਰ ਜਿਹੜਾ ਇਹਨਾਂ ਦਾ ਉਹ ਸ਼ੇਅਰ ਕਰ ਦਾਂਗੇ। ਆਜੋ ਚੱਲੀਏ ਅੰਦਰ। ਲਓ ਜੀ, ਅੱਜ ਪਹੁੰਚੇ ਆਪਾਂ ਸ਼ਹਿਰ ਮਲੇਰਕੋਟਲੇ। ਕੀ ਹਾਲ ਚਾਲ ਆ ਵੀਰੇ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਹਾਂਜੀ, ਕੀ ਕਲੈਕਸ਼ਨ ਲੈ ਕੇ ਆਏ ਹੋ?
ਇਸ ਵਾਰੀ ਕਲੈਕਸ਼ਨ ਜਿਵੇਂ ਗਰਮੀ ਦੇ ਸੀਜ਼ਨ ਨੂੰ ਧਿਆਨ 'ਚ ਰੱਖਦੇ ਹੋਏ ਗਰਮੀਆਂ ਦੀਆਂ ਚੀਜ਼ਾਂ, ਪ੍ਰਿੰਟਡ ਸੂਟ, ਕਾਟਨ ਦੇ ਦੁਪੱਟਿਆਂ ਵਾਲੇ, ਆਲ ਓਵਰ ਕੈਮਰਿਕ, ਹਰ ਚੀਜ਼ ਆਪਾਂ ਨੇ ਇਸ ਬਾਰੇ ਸੇਲ ਲਗਾਣੀ ਹੈ ਪ੍ਰਿੰਟ ਦੀ, ਕੱਲੇ ਪ੍ਰਿੰਟ ਦੀ।
ਹਾਂਜੀ, ਓਕੇ ਵੀਰੇ, ਠੀਕ ਆ ਵੀਰੇ।
ਇੱਕ ਆਫਰ ਆਪਣੀ ਪਹਿਲਾਂ ਚੱਲ ਹੀ ਰਹੀ ਹੈ ਹਜ਼ਾਰ ਦੇ ਗਿਆਰਾਂ, ਉਹ ਅੱਜ ਵੀ ਉਸੇ ਤਰ੍ਹਾਂ ਚੱਲ ਰਹੀ ਹੈ, ਹਜ਼ਾਰ ਰੁਪਏ ਦੇ ਗਿਆਰਾਂ ਸੂਟ।
ਲਓ ਹਾਂਜੀ, ਲਓ ਜੀ, ਠੀਕ ਆ ਜੀ। ਆਹ ਵਾਲੇ ਸੂਟ ਤੁਹਾਨੂੰ।
ਠੀਕ ਹੈ ਜੀ। ਹਾਂਜੀ ਹਾਂ, ਵਰਕ ਵਾਲੇ ਸੂਟ ਨੇ, ਸਟਾਕ ਜਿੰਨਾ ਮਰਜ਼ੀ।
ਓਕੇ ਵੀਰੇ,
ਠੀਕ ਹੈ ਜੀ, ਕਾਟਨ ਦੇ ਵਿੱਚ ਸੂਟ ਨੇ ਜੀ, ਗਿਆਰਾਂ ਸੂਟਾਂ ਦਾ ਮੁੱਠਾ ਹੁੰਦਾ ਇਹ।
ਓਕੇ ਓਕੇ ਜੀ,
ਠੀਕ ਹੈ ਜੀ, ਨਾਲ ਦੁਪੱਟਾ, ਹਜ਼ਾਰ ਰੁਪਏ ਦੇ ਗਿਆਰਾਂ ਸੂਟ ਇਹ ਅੱਜ ਵੀ ਉਸੇ ਤਰ੍ਹਾਂ ਚੱਲ ਰਹੀ ਹੈ ਆਫਰ ਆਪਣੀ।
ਠੀਕ ਆ ਵੀਰੇ।
ਠੀਕ ਹੈ ਜੀ, ਇਸ ਤਰ੍ਹਾਂ ਬੰਡਲ ਬੰਨੇ ਹੋਣਗੇ ਜੀ।
ਲਓ ਜੀ, ਹਜ਼ਾਰ ਰੁਪਏ ਦੇ ਗਿਆਰਾਂ ਸੂਟ। ਠੀਕ ਆ ਵੀਰੇ।
ਇਸ ਤੋਂ ਬਾਅਦ ਇੱਕ ਆਪਣੇ ਭੈਣਾਂ ਭਾਈਆਂ ਦਾ ਫਾਇਦਾ ਕਰਨਾ, ਚਾਰ ਸੌ ਸਾਢੇ ਚਾਰ ਸੌ ਰੁਪਏ ਦਾ ਸੂਟ ਵਿਕ ਰਿਹਾ ਕੈਮਰਿਕ ਦਾ ਵਿਦ ਦੁਪੱਟਾ।
ਹਾਂਜੀ, ਓਕੇ ਜੀ, ਓਕੇ,
ਡਿਜ਼ਾਈਨਿੰਗ ਚੈੱਕ ਕਰੋ, ਮੈਂ ਕਹਿੰਦਾ ਜੀ ਮਜ਼ਾ ਆ ਜੂ ਡਿਜ਼ਾਈਨਿੰਗ ਦੇਖ ਕੇ।
ਹਾਂਜੀ,
ਇਹੋ ਜਿਹੀ ਡਿਜ਼ਾਈਨਿੰਗ ਹੈ, ਵੀਹ ਤੋਂ ਪੱਚੀ ਡਿਜ਼ਾਈਨ ਮਿਲਣਗੇ। ਦੇਖੋ ਡਿਜ਼ਾਈਨ, ਕਲਰ ਦੇਖੋ, ਔਰ ਡਿਜ਼ਾਈਨਾਂ ਦੇ ਵਿੱਚ ਢੇਰ ਨੇ ਮੇਰੇ ਕੋਲ ਐਤਕੀ।
ਓਕੇ ਵੀਰੇ। ਲਓ ਜੀ, ਹਾਂਜੀ,
ਆਹ ਲਓ ਦੇਖੋ, ਟਾਈ ਪੱਟੀ ਲੱਗੀ ਹੋਊ ਸੂਟ ਨੂੰ, ਕਾਟਨ ਦਾ ਸੂਟ, ਤਿੰਨ ਮੀਟਰ ਦੀ ਸ਼ਲਵਾਰ, ਮੈਚਿੰਗ ਸੂਟ ਆਊਗਾ, ਵੱਡਾ ਦੁਪੱਟਾ ਆਊਗਾ ਨਾਲ।
ਲਓ ਜੀ, ਠੀਕ ਆ ਵੀਰੇ। ਲਓ ਜੀ, ਪੱਟੀ। ਓਕੇ ਵੀਰੇ। ਲਓ ਜੀ, ਵੱਡਾ ਦੁਪੱਟਾ।
ਠੀਕ ਹੈ ਜੀ, ਬਾਜ਼ਾਰ 'ਚ ਚਾਰ ਸੌ ਸਾਢੇ ਚਾਰ ਸੌ ਰੁਪਏ ਦਾ ਸੂਟ ਵਿਕ ਰਿਹਾ, ਢਾਈ ਸੌ ਰੁਪਏ ਦਾ ਸੂਟ ਵਿਦ ਦੁਪੱਟਾ, ਢਾਈ ਸੌ ਰੁਪਏ ਦਾ ਸੂਟ।
ਹਾਂਜੀ, ਲਓ ਜੀ, ਵਿਦ ਦੁਪੱਟਾ ਢਾਈ ਸੌ ਦਾ। ਲਓ ਜੀ, ਹਾਂਜੀ, ਲਓ ਜੀ,
ਔਰ ਡਿਜ਼ਾਈਨ ਗਿਣਤੀ ਹੋਣੀ ਕੋਈ, ਡਿਜ਼ਾਈਨ ਚੈੱਕ ਕਰੋ ਵੀ ਬਹੁਤ ਜ਼ਿਆਦਾ ਡਿਜ਼ਾਈਨ, ਡਿਜ਼ਾਈਨ ਵੀ ਚੁਣਦੇ ਸਿਲੈਕਟਡ ਦੇ ਡਿਜ਼ਾਈਨ।
ਲਓ ਜੀ, ਓਕੇ ਵੀਰੇ।
ਆ ਲਓ, ਢਾਈ ਸੌ ਰੁਪਏ 'ਚ ਮੈਂ ਕਹਿੰਦਾ ਜੀ ਚਾਰ ਸੌ ਸਾਢੇ ਚਾਰ ਸੌ ਰੁਪਏ ਤੋਂ ਕੋਈ ਘੱਟ ਦਿੰਦਾ ਹੀ ਨਹੀਂ।
ਲਓ ਜੀ,
ਕੈਮਰਿਕ ਦੇ ਕਾਟਨ ਦੇ ਦੁਪੱਟੇ ਨਾਲ ਡਿਜ਼ਾਈਨਿੰਗ ਚੈੱਕ ਕਰੋ, ਢਾਈ ਸੌ ਰੁਪਏ ਦਾ ਸੂਟ।
ਹਾਂਜੀ, ਲਓ ਜੀ, ਢਾਈ ਸੌ ਰੁਪਏ ਦਾ।
ਡਿਜ਼ਾਈਨ ਮੁੱਕਣੇ ਨਹੀਂ, ਇੰਨੇ ਕੁ ਡਿਜ਼ਾਈਨ ਨੇ ਮੇਰੇ ਕੋਲ ਇਹਦੇ।
ਓਕੇ ਵੀਰੇ।
ਠੀਕ ਹੈ ਜੀ, ਆ ਲਓ,
ਲਓ ਜੀ, ਡਿਜ਼ਾਈਨ ਵੀ ਤੁਹਾਨੂੰ ਬਹੁਤ ਮਿਲ ਜੂ ਹਨਾ, ਤੇ ਕਲੈਕਸ਼ਨ ਵੀ ਤੁਹਾਨੂੰ ਬਾਈ ਨੂੰ ਬਹੁਤ ਜ਼ਿਆਦਾ ਮਿਲ ਜੂ।
ਬਹੁਤ ਡਿਜ਼ਾਈਨ ਮਿਲਣਗੇ, ਬਹੁਤ ਜ਼ਿਆਦਾ ਡਿਜ਼ਾਈਨ। ਠੀਕ ਹੈ ਜੀ, ਇਸ ਤੋਂ ਬਾਅਦ ਇੱਕ ਆਪਾਂ ਕੈਮਰਿਕ ਦਾ ਹੋਰ ਕਾਟਨ ਦਾ ਦੁਪੱਟਾ ਸੂਟ ਪਾਣੇ ਆ,
ਓਕੇ ਵੀਰੇ। ਹਾਂਜੀ,
ਰੀਜਨਲ ਕੈਮਰਿਕ।
ਓਕੇ ਜੀ।
ਠੀਕ ਹੈ ਜੀ, ਪੂਰੀਆਂ ਲੈਂਥਾਂ, ਬਾਟਮ ਨਾਲ ਕਾਟਨ ਦਾ ਦੁਪੱਟਾ,
ਲਓ ਜੀ, ਹਾਂਜੀ, ਠੀਕ ਆ ਜੀ। ਲਓ ਜੀ, ਕਾਟਨ ਦਾ ਦੁਪੱਟਾ ਨਾਲ।
ਸਾਢੇ ਤਿੰਨ ਸੌ ਰੁਪਏ ਦਾ ਸੂਟ ਜੀ, ਸਾਢੇ ਤਿੰਨ ਸੌ ਰੁਪਏ ਦਾ ਰੀਜਨਲ ਜੈਪੁਰੀ ਦੁਪੱਟਾ ਕਾਟਨ ਦਾ ਜੀ।
ਲਓ ਜੀ, ਸਾਢੇ ਤਿੰਨ ਸੌ ਦਾ। ਓਕੇ ਵੀਰੇ।
ਠੀਕ ਹੈ ਜੀ, ਲਓ ਡਿਜ਼ਾਈਨਿੰਗ ਚੈੱਕ ਕਰੋ, ਇਹਦੇ ਵਿੱਚ ਵੀ ਡਿਜ਼ਾਈਨਿੰਗ ਵਾਧੂ, ਸਾਢੇ ਤਿੰਨ ਸੌ ਰੁਪਏ ਦਾ ਸੂਟ ਜੀ।
ਲਓ ਜੀ, ਠੀਕ ਆ ਜੀ,
ਡਿਜ਼ਾਈਨਿੰਗ ਦਾ ਤਾਂ ਕੁਆਂਟੀਟੀ ਔਰ ਡਿਜ਼ਾਈਨਾਂ ਦੀ ਤਾਂ ਕੋਈ ਕਮੀ ਨਹੀਂ ਹੋਊਗੀ ਜੀ, ਕਿੰਨੇ ਮਰਜ਼ੀ ਡਿਜ਼ਾਈਨ। ਠੀਕ ਹੈ ਜੀ,
ਠੀਕ ਆ ਵੀਰੇ।
ਇਸ ਤੋਂ ਬਾਅਦ ਆਪਣਾ ਇੱਕ ਦੁਪੱਟਾ ਸੂਟ ਵਿਕ ਰਿਹਾ ਹੈ ਕਾਟਨ ਦੇ ਦੁਪੱਟੇ ਨਾਲ, ਸੈਮੀ ਦੁਪੱਟੇ ਨਾਲ ਆਈਟਮਾਂ ਨੇ।
ਹਾਂਜੀ, ਓਕੇ ਜੀ।
ਉਹ ਕੱਢੀ ਮੁੰਡਾ ਆਪਣੇ ਸੈਮੀ ਦੁਪੱਟੇ ਨਾਲ ਰਿਓਨ ਦਾ ਮੈਚਿੰਗ ਵਾਲੇ ਮਾਲ ਕਿੱਥੇ ਲਾਇਆ ਆ ਪਿਆ ਵਾਈਟ ਵਾਲਾ।
ਆ ਲਓ, ਇਹਦੇ ਪੀਸ ਕੱਢੀ ਕਿੱਥੇ, ਡਿਜ਼ਾਈਨਰ ਪੀਸ ਆਣਗੇ ਜੀ।
ਹਾਂਜੀ। ਲਓ ਜੀ।
ਆ ਮੈਚਿੰਗ ਡਿਜ਼ਾਈਨਰ ਚੀਜ਼ਾਂ ਚੈੱਕ ਕਰੋ, ਠੀਕ ਹੈ ਜੀ।
ਓਕੇ ਵੀਰੇ। ਲਓ ਜੀ, ਕਰੋ ਚੈੱਕ।
ਬਾਟਮ ਨਾਲ,
ਠੀਕ ਆ ਜੀ, ਆਹ ਬਾਟਮ ਆ ਗਈ ਇਹਦੀ ਹੈ ਨਾ।
ਠੀਕ ਹੈ ਜੀ। ਆ ਆਊਗਾ ਦੁਪੱਟਾ ਸੈਮੀ ਪਿਓਰ ਦਾ ਜੀ।
ਓਕੇ ਜੀ। ਇਹ ਸੈਮੀ ਪਿਓਰ ਦਾ ਦੁਪੱਟਾ ਆ ਗਿਆ ਨਾਲ। ਇਹਦਾ ਕੀ ਰੇਟ ਕਰਤਾ ਵੀਰੇ?
ਵੀਰੇ ਇਹਦੇ ਵਿੱਚ ਵੀ ਫਾਇਦਾ, ਸੁਪਰ ਟੈਕਸ ਦੇ ਰੀਜ਼ਨ ਨਾਲ ਆਣਗੇ, ਪੀਸ ਚੈੱਕ ਕਰੋ, ਠੀਕ ਹੈ ਜੀ।
ਹਾਂਜੀ। ਓਕੇ ਵੀਰੇ।
ਬਾਜ਼ਾਰ 'ਚ ਵਿਕ ਰਿਹਾ ਚਾਰ ਸੌ ਰੁਪਏ ਦਾ ਸੂਟ ਜੀ, ਆਪਾਂ ਦਵਾਂਗੇ ਤਿੰਨ ਸੌ ਪਚੱਤਰ ਰੁਪਏ ਦਾ ਸੂਟ ਜੀ।
ਓਕੇ ਜੀ। ਲਓ ਜੀ, ਤਿੰਨ ਸੌ ਪਝੱਤਰ ਬਾਈ ਕਹਿੰਦਾ ਤਿੰਨ ਸੌ ਪਝੱਤਰ, ਇਹਦੀ ਵੀ ਤੁਹਾਡੇ ਫਾਇਦੇ ਹੋ ਜਾਣੇ ਨੇ ਬਹੁਤ।
ਕਰੋ ਚੈੱਕ। ਮੈਂ ਕਹਿੰਦਾ ਜੀ ਚਾਰ ਸੌ ਬਾ ਚਾਰ ਸੌ ਤੋਂ ਕੋਈ ਘੱਟ ਨਹੀਂ ਦੇਊਗਾ।
ਹਾਂਜੀ।
ਤਿੰਨ ਮੀਟਰ ਦੀ ਬਾਟਮ ਨਾਲ ਦੁਪੱਟਾ ਤਿੰਨ ਸੌ ਪਚੱਤਰ ਰੁਪਏ ਦਾ।
ਓਕੇ ਵੀਰੇ।
ਡਿਜ਼ਾਈਨ ਇੱਕ ਤੇ ਇੱਕ, ਜਿੰਨੇ ਮਰਜ਼ੀ ਡਿਜ਼ਾਈਨ ਜੀ।
ਲਓ ਜੀ, ਡਿਜ਼ਾਈਨ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ ਜੀ ਨਾ।
ਤਿੰਨ ਸੌ ਪਚੱਤਰ ਚ ਜੀ ਫਾਇਦਾ ਕਰਨੇ ਨੇ।
ਲਓ ਲਓ ਜੀ, ਤਿੰਨ ਤਿੰਨ ਸੌ ਪਝੱਤਰ ਰੁਪਏ ਦਾ।
ਆ ਲਓ, ਡਿਜ਼ਾਈਨ ਚੈੱਕ ਕਰੋ ਵਿਦ ਦੁਪੱਟਾ। ਇਹ ਨਹੀਂ ਹੈਗਾ ਵੀ ਸਿੰਥੈਟਿਕ ਮਿਕਸ ਹੋਣਗੇ ਕੱਪੜੇ, ਬਾਰ-ਬਾਰ ਕਹਿ ਰਹੇ ਆ, ਪਿਓਰ ਕਾਟਨ ਆਉਣਗੀਆਂ, ਰਿਓਨ ਕਾਟਨ ਆਊਗੀ ਆਹ, ਠੀਕ ਹੈ ਜੀ।
ਓਕੇ ਓਕੇ, ਠੀਕ ਹੈ ਵੀਰੇ।
ਤਿੰਨ ਸੌ ਪਚੱਤਰ ਚ ਵਿਦ ਦੁਪੱਟਾ ਨਾਲ।
ਲਓ ਜੀ।
ਆ ਲਓ, ਕੈਮਰਿਕ ਦਾ ਡਿਜ਼ਾਈਨ ਡਿਜ਼ਾਈਨ ਚੈੱਕ ਕਰੋ ਸੁਪਰ ਟੈਕਸ ਦਾ,
ਹਾਂਜੀ। ਲਓ ਜੀ, ਕੈਂਬਰਿਕ ਆ ਗਈ ਅੱਗੇ।
ਠੀਕ ਹੈ ਜੀ।
ਹਾਂਜੀ।
ਲਓ ਡਿਜ਼ਾਈਨ ਚੈੱਕ ਕਰੋ,
ਲਓ ਜੀ, ਸਹੀ ਗੱਲ ਹੈ ਜੀ।
ਸਿਰਫ ਚਾਰ ਸੌ ਰੁਪਏ ਦਾ ਸੂਟ ਜੀ।
ਲਓ ਜੀ, ਸਿਰਫ ਚਾਰ ਸੌ ਦਾ।
ਆ ਲਓ, ਕਲਰ ਡਿਜ਼ਾਈਨਿੰਗ ਆ ਵਾਧੂ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਕਲਰ ਲਵੋ।
ਹਾਂਜੀ। ਓਕੇ ਵੀਰੇ।
ਆ ਲਓ, ਇੱਕ ਆ ਕਾਟਨ ਦੁਪੱਟੇ ਨਾਲ ਆਈਟਮ ਆਈ ਆ ਮੇਰੇ ਕੋਲੇ,
ਹਾਂਜੀ।
ਵਧੀਆ ਵਾਲਾ ਜੀ। ਕਾਟਨ ਦਾ ਪ੍ਰਿੰਟਡ ਦੇ ਤਾਂ ਐਤਕੀ ਬਹੁਤ ਆਈਟਮਾਂ ਨੇ ਜੀ।
ਓਕੇ ਵੀਰੇ।
ਆਪਣੇ ਭੈਣਾਂ ਭਾਈਆਂ ਦਾ ਫਾਇਦਾ ਕਰਨਾ ਰੱਜ ਕੇ।
ਲਓ ਜੀ।
ਆ ਲਓ, ਪੀਸ ਚੈੱਕ ਕਰਿਓ, ਓਰੀਜਨਲ ਬ੍ਰਾਂਡਡ ਘਰ ਦਾ ਔਰ ਆਰੀ ਵਰਕ ਚੱਲਿਆ ਹੋਇਆ ਨਾਲ, ਠੀਕ ਹੈ ਜੀ।
ਹਾਂਜੀ। ਲਓ ਜੀ, ਵਰਕ ਚ ਆਰੀ ਵਰਕ ਨਾ। ਹੂੰ।
ਹਾਂਜੀ, ਆਰੀ ਵਰਕ ਚੱਲਿਆ ਹੋਇਆ, ਪੂਰੇ ਢਾਈ ਢਾਈ ਮੀਟਰ ਦੀਆਂ ਸ਼ਰਟਾਂ, ਪੂਰੀਆਂ ਲੈਂਥਾਂ, ਕਾਟਨ ਦੇ ਦੁਪੱਟੇ ਨਾਲ।
ਠੀਕ ਆ ਵੀਰੇ। ਓਕੇ ਵੀਰੇ।
ਦੇਖੋ ਪੀਸ, ਦੁਪੱਟੇ ਦਾ ਸਾਈਜ਼ ਚੈੱਕ ਕਰੋ,
ਲਓ ਜੀ। ਹਾਂਜੀ, ਲਓ ਜੀ, ਖੁੱਲ੍ਹਾ ਡੁੱਲਾ ਦੁਪੱਟਾ ਵੀ ਪੂਰਾ।
ਪੂਰਾ ਖੁੱਲਾ ਡੁੱਲਾ ਜੀ।
ਹਾਂਜੀ ਹਾਂਜੀ।
ਸਿਰਫ ਪੰਜ ਸੌ ਰੁਪਏ ਦਾ ਸੂਟ ਜੀ।
ਲਓ ਜੀ, ਪੰਜ ਸੌ ਰੁਪਏ ਦਾ ਵਿਦ ਦੁਪੱਟਾ ਨਾਲ।
ਡਿਜ਼ਾਈਨ ਕਲਰ ਵਾਧੂ ਇਹਦੇ ਵਿੱਚ ਵੀ ਜੀ।
ਓਕੇ ਵੀਰੇ।
ਆ ਲਓ ਡਿਜ਼ਾਈਨ ਚੈੱਕ ਕਰੋ,
ਲਓ ਜੀ।
ਸਿਰਫ ਪੰਜ ਸੌ ਰੁਪਏ ਦਾ ਸੂਟ ਜੀ।
ਠੀਕ ਆ ਵੀਰੇ।
ਮੈਂ ਕਹਿੰਦਾ ਕੋਈ ਦੇ ਕੇ ਦਿਖਾਵੇ ਜੀ ਆਹ ਚੀਜ਼ਾਂ ਪੰਜ ਪੰਜ ਸੌ ਚ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਡਿਜ਼ਾਈਨਿੰਗ ਆ ਚੈੱਕ ਕਰੋ, ਲਓ ਦੇਖੋ ਬੈਕ ਫਰੰਟ ਆਰੀ ਵਰਕ ਚੱਲਿਆ ਹੋਇਆ, ਸ਼ੀਸ਼ੇ ਦਾ ਵਰਕ ਹੋਇਆ ਹੋਇਆ ਉੱਪਰ, ਕਾਟਨ ਦਾ ਦੁਪੱਟਾ, ਸਿਰਫ ਪੰਜ ਸੌ ਰੁਪਏ ਚ ਜੀ।
ਲਓ ਜੀ। ਹਾਂਜੀ। ਲਓ ਜੀ। ਲਓ। ਓਕੇ ਵੀਰੇ।
ਆ ਲਓ,
ਲਓ ਜੀ, ਆਹ ਦੁਪੱਟਾ ਆ ਗਿਆ ਨਾ ਨਾਲ,
ਪੂਰਾ ਵਧੀਆ ਦੁਪੱਟਾ ਜੀ, ਫੁੱਲ ਸਾਈਜ਼ ਦਾ, ਪੰਜ ਸੌ ਰੁਪਏ ਦਾ ਸੂਟ ਜੀ।
ਖੁੱਲ੍ਹਾ ਡੁੱਲਾ ਦੁਪੱਟਾ ਵੀ। ਹਾਂਜੀ। ਲਓ ਜੀ।
ਇਸ ਤੋਂ ਬਾਅਦ
ਲਓ ਵੀ ਗਰਮੀਆਂ ਦੀ ਬਹੁਤ ਸਾਰੀ ਕਲੈਕਸ਼ਨ ਆ ਗਈ, ਤੁਸੀਂ ਵਿਜ਼ਿਟ ਕਰੋ ਬਾਈ ਇਹਨਾਂ ਕੋਲ ਆ ਕੇ ਨਾ, ਤੇ ਬਹੁਤ ਤੁਹਾਨੂੰ ਕਲੈਕਸ਼ਨ ਮਿਲ ਜੂ। ਬਾਕੀ ਆਪਾਂ ਕਲੈਕਸ਼ਨ ਇਨ ਵੀਡੀਓ ਦਿਖਾ ਵੀ ਨਹੀਂ ਸਕਦੇ ਹਨਾ, ਹਾਂ, ਤੇ ਲੰਬੀ ਹੋ ਜਾਂਦੀ ਆ।
ਹਾਂਜੀ ਹਮ ਵੀਡੀਓ ਬਹੁਤ ਆ ਲੰਬੀ ਹੋ ਜੂਗੀ, ਇੰਨੀ ਤਾਂ ਕਨੈਕਸ਼ਨ ਕਿੰਨੀ ਖੋਲਾਂਗੇ ਆਪਾਂ। ਲਓ
ਹਾਂਜੀ।
ਡਿਜ਼ਾਈਨਿੰਗ ਚੈੱਕ ਕਰੋ,
ਲਓ ਜੀ।
ਤਿੰਨ ਸੌ ਅੱਸੀ ਰੁਪਏ ਚ ਜੀ।
ਲਓ ਜੀ, ਤਿੰਨ ਸੌ ਅੱਸੀ ਰੁਪਏ ਦੇ ਵਿੱਚ।
ਦੇਖੋ ਚੀਜ਼, ਮੈਂ ਕਹਿੰਦਾ ਇਹ ਡਿਜ਼ਾਈਨ ਮੂੰਹੋਂ ਬੋਲਣਗੇ, ਗਾਹਕ ਇੱਕ ਲੈਣ ਆਊਗਾ, ਦੋ ਲੈ ਕੇ ਜਾਊਗਾ।
ਹਾਂਜੀ ਹਾਂਜੀ।
ਲਓ, ਤਿੰਨ ਸੌ ਅੱਸੀ ਰੁਪਏ ਚ ਜੀ, ਸੁਪਰ ਟੈਕਸ ਦੇ ਰੀਜਨਲ ਜੀ।
ਲਓ ਜੀ। ਲਓ ਜੀ, ਤਿੰਨ ਸੌ ਅੱਸੀ ਰੁਪਏ। ਠੀਕ ਆ ਜੀ।
ਆ ਲਓ ਜੀ, ਆਲ ਓਵਰ ਪੰਜ ਮੀਟਰ ਕੈਮਰਿਕ ਜੀ, ਚਾਰ ਸਵਾ ਚਾਰ ਸਾਢੇ ਚਾਰ ਸੌ ਰੁਪਏ ਦਾ ਕੱਲਾ ਕੱਪੜਾ ਕੱਪੜਾ ਜੀ, ਵਿਦ ਦੁਪੱਟਾ ਪਿਓਰ ਦਾ ਜੀ।
ਹਾਂਜੀ। ਓਕੇ ਜੀ। ਹਾਂਜੀ।
ਆ ਲਓ, ਪਲੇਨ ਦੁਪੱਟਾ ਆਊਗਾ ਪਿਓਰ ਦਾ ਜੀ, ਆਲ ਓਵਰ ਕੈਮਰਿਕ ਨਾਲ,
ਲਓ ਜੀ। ਹਾਂਜੀ ਹਾਂਜੀ।
ਚਾਰ ਸੌ ਅੱਸੀ ਰੁਪਏ ਦਾ ਸੂਟ ਜੀ,
ਲਓ ਜੀ, ਚਾਰ ਸੌ ਅੱਸੀ ਰੁਪਏ ਦਾ।
ਪਿਓਰ ਦੁਪੱਟੇ ਨਾਲ ਜੀ, ਸੈਮੀ ਦੁਪੱਟਾ ਨਹੀਂ, ਪਿਓਰ ਦੁਪੱਟਾ ਚਾਰ ਸੌ ਅੱਸੀ ਰੁਪਏ 'ਚ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆ ਲਓ, ਕੈਮਰਿਕ ਦੇ ਡਿਜ਼ਾਈਨ ਦੇਖੋ, ਪਿਓਰ ਦੀ ਚੁੰਨੀ ਨਾਲ ਚਾਰ ਸੌ ਅੱਸੀ ਰੁਪਏ 'ਚ ਜੀ।
ਹਾਂਜੀ। ਲਓ ਜੀ।
ਡਿਜ਼ਾਈਨ ਚੈੱਕ ਕਰੋ ਸੁਪਰ ਦੇ ਜੀ।
ਠੀਕ ਹੈ ਜੀ। ਤੇ ਹੋ
ਇੱਕ ਇਸ ਤੋਂ ਬਾਅਦ ਵਧੀਆ ਸ਼ਿਮਰ ਚੱਲ ਰਹੀ ਹੈ ਬਹੁਤ, ਸੁਪਰ ਟੈਕਸ ਦੀ ਆਊਗੀ ਰੀਜਨਲ ਸ਼ਿਮਰ।
ਹਾਂਜੀ। ਓਕੇ ਜੀ।
ਠੀਕ ਹੈ ਜੀ, ਤੁਹਾਨੂੰ ਡਿਜ਼ਾਈਨਿੰਗ ਖੋਲ ਕੇ ਚੈੱਕ ਕਰਾਣਾ ਇਹਦੀ ਮੈਂ।
ਹਾਂਜੀ ਹਾਂਜੀ।
ਆ ਲਓ, ਦੇਖੋ ਡਿਜ਼ਾਈਨ ਇਹਦਾ ਸ਼ਿਮਰ ਦਾ ਜੀ,
ਲਓ ਜੀ, ਲਓ ਜੀ, ਸਿਮਰ ਆ ਗਈ। ਆ ਡਿਜ਼ਾਈਨ ਦੇਖ ਸਕਦੇ ਹੋ ਨਾ।
ਔਰ ਮਸਲੀਨ ਦਾ ਦੁਪੱਟਾ ਜੀ।
ਓਕੇ, ਮਸਲੀਨ ਦਾ ਦੁਪੱਟਾ ਆ ਗਿਆ ਨਾਲ।
ਰੇਟ ਕੀ ਹੈ?
ਹਾਂਜੀ।
ਸਿਰਫ ਛੇ ਸੌ।
ਲਓ ਜੀ, ਸਿਰਫ ਛੇ ਸੌ।
ਬਾਰਾਂ ਸੌ ਰੁਪਏ ਵਾਲਾ ਸੂਟ ਸਿਰਫ ਛੇ ਸੌ ਰੁਪਏ ਦਾ ਜੀ।
ਹਾਂਜੀ। ਓਕੇ ਵੀਰੇ। ਲਓ ਜੀ।
ਆ ਲਓ ਜੀ, ਰੀਜਨਲ ਏਕੇ ਟੈਕਸ ਦਾ ਆਡੀ ਨੰਬਰ ਤੇ ਪ੍ਰਿੰਟ ਆ ਰਿਹਾ ਜੀ।
ਹਾਂਜੀ। ਓਕੇ ਜੀ।
ਠੀਕ ਹੈ ਜੀ, ਰੀਜਨਲ ਮਸਲੀਨ ਦੀ ਚੁੰਨੀ ਆਊਗੀ, ਅਸਲੀ ਮਸਲੀਨ, ਡੁਪਲੀਕੇਟ ਨਹੀਂ, ਅਸਲੀ ਮਸਲੀਨ ਦੀ ਜੀ।
ਲਓ ਜੀ, ਆ ਚੁੰਨੀ ਆ ਗਈ। ਹਾਂਜੀ।
ਲਓ ਜੀ,
ਲਓ ਜੀ।
ਰੇਟ ਕੀ ਹੈ? ਸਿਰਫ ਅੱਠ ਸੌ ਰੁਪਏ ਜੀ।
ਲਓ ਵੀ, ਸਿਰਫ ਅੱਠ ਸੌ ਰੁਪਏ ਬੱਚਾ।
ਹਜ਼ਾਰ ਗਿਆਰਾਂ ਸੌ ਮਾਰਕੀਟ ਸੈਲਿੰਗ ਹੈ ਜੀ, ਮਾਰਕੀਟ 'ਚ ਸੇਲ ਹੋ ਰਿਹਾ ਹਜ਼ਾਰ ਗਿਆਰਾਂ ਸੌ 'ਚ, ਆਪਾਂ ਸਿਰਫ ਦੇਵਾਂਗੇ ਅੱਠ ਸੌ ਰੁਪਏ 'ਚ ਜੀ।
ਓਕੇ ਵੀਰੇ। ਲਓ ਜੀ, ਅੱਠ ਸੌ।
ਠੀਕ ਹੈ ਜੀ। ਆਹ ਲਓ, ਕਾਟਨ ਦੇ ਦੁਪੱਟੇ ਨਾਲ ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ ਜੀ।
ਹਾਂਜੀ।
ਵੀਰੇ ਡਿਜ਼ਾਈਨ ਮਿੱਠੇ ਮਿੱਠੇ ਡਿਜ਼ਾਈਨ, ਰੰਗ ਕੱਪੜੇ ਪੂਰੇ ਵਧੀਆ, ਫੁੱਲ ਗਰੰਟੀਆਂ ਕੱਪੜਿਆਂ ਦੀਆਂ।
ਓਕੇ ਵੀਰੇ। ਲਓ ਜੀ।
ਔਰ ਪ੍ਰਿੰਟ ਦੇ ਵਿੱਚ ਤਾਂ ਇੰਨਾ ਕਮਾਲ ਡਿਜ਼ਾਈਨਿੰਗ ਲੈ ਕੇ ਆਂਦੀ ਹੈ ਇਸ ਵਾਰੀ ਵੀ ਰੂਹ ਖੁਸ਼ ਕਰ ਦੇਣੀ ਹੈ।
ਹਾਂਜੀ।
ਦੇਖੋ ਡਿਜ਼ਾਈਨ ਚੈੱਕ ਕਰੋ।
ਲਓ ਜੀ, ਇਹ ਚੈੱਕ ਕਰੋ ਕਿੰਨਾ ਸੋਹਣਾ ਲੱਗਦਾ ਨਾ।
ਠੀਕ ਹੈ ਜੀ, ਕਾਟਨ ਦਾ ਦੁਪੱਟਾ।
ਓਕੇ ਵੀਰੇ।
ਠੀਕ ਹੈ ਜੀ, ਬਾਜ਼ਾਰਾਂ 'ਚ ਵਿਕ ਰਿਹਾ ਸੱਤ ਸੌ, ਸਾਢੇ ਸੱਤ ਸੌ, ਆਪਾਂ ਦੇਣਾ ਸਿਰਫ ਪੰਜ ਸੌ ਰੁਪਏ ਦਾ ਜੀ, ਸਿਰਫ ਪੰਜ ਸੌ ਰੁਪਏ ਦਾ ਪੀਸ ਜੀ।
ਹਾਂਜੀ। ਲਓ ਜੀ, ਸਿਰਫ ਪੰਜ ਸੌ ਰੁਪਏ ਦਾ। ਓਕੇ ਵੀਰੇ।
ਆ ਲਓ, ਡਿਜ਼ਾਈਨਿੰਗ ਚੈੱਕ ਕਰੋ ਆਰੀ ਵਰਕ ਨਾਲ ਡਿਜ਼ਾਈਨ ਹੋਣਗੇ ਵੀਰੇ ਇੱਕ ਤੇ ਇੱਕ, ਤੁਸੀਂ ਡਿਜ਼ਾਈਨ ਚੈੱਕ ਕਰੋ ਬਸ ਮੇਰੇ ਆਰੀ ਵਰਕ ਨਾਲ ਜੀ।
ਹਾਂਜੀ। ਇਹ ਆਰੀ ਵਰਕ ਨਾਲ ਆ ਗਿਆ ਜੀ। ਓਕੇ ਵੀਰੇ।
ਆ ਲਓ, ਦੇਖੋ ਪੀਸ, ਡਿਜ਼ਾਈਨਿੰਗ ਚੈੱਕ ਕਰੋ।
ਲਓ ਜੀ, ਇਹ ਤੇ ਆਰੀ ਵਰਕ ਮਿਲ ਜੂ ਤੁਹਾਨੂੰ, ਮਿਲ ਜੂ ਵਰਕ ਇੱਦਾਂ ਦਾ ਨਾ।
ਆ ਲਓ ਜੀ, ਦੁਪੱਟਾ ਨਾਲ ਜੀ,
ਓਕੇ ਵੀਰੇ। ਤੇ ਆਹ ਦੁਪੱਟਾ ਹੋ ਗਿਆ ਨਾ।
ਸਾਢੇ ਚਾਰ ਸੌ ਰੁਪਏ ਦਾ ਸੂਟ ਜੀ।
ਲਓ ਜੀ, ਸਾਢੇ ਚਾਰ ਸੌ ਦਾ।
ਕਲਰ ਚੈੱਕ ਕਰੋ ਇਹਦੇ ਜੀ।
ਠੀਕ ਆ ਜੀ, ਸਾਢੇ ਚਾਰ ਸੌ ਦਾ ਆਰੀ ਵਰਕ ਦੇ ਨਾਲ।
ਆ ਲਓ, ਆਰੀ ਵਰਕ ਕੈਮਰਿਕ ਜੀ, ਡਿਜ਼ਾਈਨਿੰਗ ਮੈਂ ਕਹਿੰਦਾ ਮੂੰਹੋਂ ਬੋਲਣਗੇ ਜੀ ਪੀਸ।
ਓਕੇ, ਕੈਂਬਰਿਕ। ਓਕੇ ਵੀਰੇ।
ਠੀਕ ਹੈ ਜੀ, ਆਲ ਓਵਰ ਮਸਲੀਨ ਨਾਲ।
ਹਾਂਜੀ।
ਇੱਕ ਆਈਟਮ ਤੁਹਾਨੂੰ ਹੋਰ ਲੈ ਦਿਖਾਵਾਂ, ਤੁਹਾਨੂੰ ਵਿਕ ਰਹੀ ਹੈ ਇਹ।
ਲਿਆਓ ਜੀ।
ਸਾਢੇ ਸੱਤ ਸੌ, ਸਾਢੇ ਅੱਠ ਸੌ ਐ ਬਾਜ਼ਾਰ 'ਚ ਸੇਲ ਹੋ ਰਹੀ ਹੈ ਜੀ।
ਓਕੇ ਵੀਰੇ।
ਦੇਖ ਕੱਪੜਾ ਦੇਖ, ਡਿਜ਼ਾਈਨ ਦੇਖ,
ਲਓ ਜੀ।
ਦੇਖੋ ਡਿਜ਼ਾਈਨਿੰਗ ਹੈਗੇ ਜੀ ਤੋਹਫੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਦੇਖੋ ਦੁਪੱਟਿਆਂ ਦੇ ਸਾਈਜ਼ ਚੈੱਕ ਕਰੋ, ਉਸ ਤੋਂ ਵੀ ਤੋਹਫੇ ਜੀ।
ਲਓ, ਦੁਪੱਟੇ ਪੂਰੇ ਖੁੱਲ੍ਹੇ ਡੁੱਲੇ ਨੇ। ਲਓ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਔਰ ਰੇਟ ਵੀ ਇਹਦਾ ਤੋਹਫਾ ਗਿਆਰਾਂ ਸੌ ਦਾ ਇੱਕ ਵਿਕਣ ਵਾਲਾ, ਗਿਆਰਾਂ ਸੌ ਦੇ ਦੋ ਸੂਟ,
ਲਓ ਜੀ, ਗਿਆਰਾਂ ਸੌ ਦੇ ਦੋ ਸੂਟ ਮਿਲ ਜਾਣਗੇ ਤੁਹਾਨੂੰ, ਸਾਢੇ ਪੰਜ ਸੌ ਦਾ ਇੱਕ ਰਹਿ ਗਿਆ।
ਸਾਢੇ ਪੰਜ ਸੌ ਰੁਪਏ ਦਾ ਸੂਟ ਜੀ। ਡਿਜ਼ਾਈਨਿੰਗ ਚੈੱਕ ਕਰੋ ਸੂਟ ਦੀ ਔਰ ਦੁਪੱਟੇ ਦੀ ਕੁਆਲਿਟੀਆਂ ਚੈੱਕ ਕਰੋ ਵੀ ਉਹ ਨਹੀਂ ਚਾਲੂ ਕੁਆਲਿਟੀਆਂ ਲਾਈਆਂ ਹੋਣਗੀਆਂ, ਕਲਰ ਡਿਜ਼ਾਈਨ ਜਿੰਨੇ ਮਰਜ਼ੀ ਇਹਦੇ ਵਿੱਚ ਵੀ।
ਸਹੀ ਗੱਲ ਆ ਜੀ।
ਆ ਲਓ
ਓਕੇ ਵੀਰੇ।
ਸਾਢੇ ਪੰਜ ਸੌ ਰੁਪਏ ਚ ਮਸਲੀਨ ਜੀ, ਚੈਲੰਜ ਕਰਕੇ ਦਵਾਂਗੇ ਵੀ ਕੋਈ ਦੇ ਕੇ ਦਿਖਾਵੇ ਆਹ ਵਾਲਾ ਸਾਢੇ ਪੰਜ ਸੌ ਚ।
ਲਓ ਜੀ।
ਠੀਕ ਹੈ ਜੀ। ਕਾਟਨ ਦਾ ਦੁਪੱਟਾ ਨਾਲ ਆ ਚੀਜ਼ ਦੇਖੋ,
ਠੀਕ ਹੈ। ਹਾਂਜੀ।
ਦੇਖੋ ਪੀਸ।
ਲਓ ਜੀ।
ਠੀਕ ਹੈ ਜੀ। ਕਾਟਨ ਦੀ ਚੁੰਨੀ ਨਾਲ ਆ ਲਓ ਦੁਪੱਟਾ ਵਿਕ ਰਿਹਾ।
ਹਾਂਜੀ।
ਲਓ ਗੋਲਡਨ ਕੰਨੀ ਵਾਲਾ ਦੁਪੱਟਾ ਹੁੰਦਾ ਜੀ, ਦੁਪੱਟੇ ਦਾ ਸਾਈਜ਼ ਚੈੱਕ ਕਰੋ, ਦੇਖੋ ਪੀਸ,
ਲਓ ਜੀ, ਦੁਪੱਟੇ ਦਾ ਸਾਈਜ਼ ਵੀ ਐਨ ਖੁੱਲ੍ਹਾ ਡੁੱਲਾ ਪੂਰਾ।
ਖੁੱਲਾ ਡੁੱਲਾ ਦੁਪੱਟਾ ਜੀ, ਸਿਰਫ ਚਾਰ ਸੌ ਨੱਬੇ ਰੁਪਏ ਦਾ ਸੂਟ ਜੀ।
ਹਾਂਜੀ। ਲਓ ਜੀ, ਚਾਰ ਸੌ ਨੱਬੇ ਰੁਪਏ ਚੱਕੋ।
ਫਾਇਦੇ ਇਹਦੇ ਵਿੱਚ ਵੀ, ਰੰਗ ਇਹਦੇ ਵਿੱਚ ਵੀ ਪੰਦਰਾਂ ਵੀਹ ਕਲਰ ਜੀ।
ਓਕੇ ਵੀਰੇ।
ਇਹ ਨਹੀਂ ਹੈਗਾ ਵੀ ਡਿਜ਼ਾਈਨ ਇੱਕ ਖੋਲ ਰਹੇ ਹਾਂ ਵੀ ਇੱਕੋ ਪੀਸ ਆ, ਵੀਹ ਵੀਹ ਪੰਦਰਾਂ ਪੰਦਰਾਂ ਕਲਰ ਮਿਲਣਗੇ, ਪੰਜ ਪੰਜ ਛੇ ਛੇ ਡਿਜ਼ਾਈਨ ਮਿਲਣਗੇ ਇਹਨਾਂ ਦੇ ਜੀ।
ਹਾਂਜੀ ਹਾਂਜੀ। ਲਓ ਜੀ, ਐਵੇਂ ਦਾ ਦੇਖ ਸਕਦੇ ਹੋ, ਐਵੇਂ ਦਾ ਨਾ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਮਿਲ ਜੂ ਆ।
ਹਲੋ
ਲਓ ਜੀ। ਓਕੇ ਵੀਰੇ।
ਹਲੋ, ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਵਾਂ ਜੀ,
ਹਾਂਜੀ।
ਬਰਬਰੀ ਦੇ ਵਿੱਚ ਜੀ,
ਲਓ ਜੀ, ਬਰਬਰੀ।
ਬਰਬਰੀ ਕੱਪੜਾ ਆਊਗਾ ਜੀ।
ਹਾਂਜੀ
ਲੋਕ ਬਰਬਰੀ ਕਹਿ ਕੇ ਸੱਤ ਸੱਤ ਸੌ ਰੁਪਏ ਦਾ ਇਕੱਲਾ ਸੂਟ ਵੇਚੀ ਜਾਂਦੇ ਨੇ।
ਹਾਂਜੀ। ਓਕੇ ਜੀ।
ਠੀਕ ਹੈ ਜੀ। ਅਸੀਂ ਬਰਬਰੀ ਨਾਲ ਮਸਲੀਨ ਦਾ ਦੁਪੱਟਾ ਦੇਖੋ ਚੀਜ਼,
ਲਓ ਜੀ। ਲਓ ਜੀ, ਦੇਖੋ,
ਸਾਢੇ ਪੰਜ ਸੌ ਰੁਪਏ ਦਾ ਸੂਟ ਜੀ।
ਸਾਢੇ ਪੰਜ ਸੌ ਦਾ ਜੀ।
ਦੇਖੋ ਪੀਸ,
ਠੀਕ ਆ ਵੀਰੇ। ਲਓ ਜੀ।
ਓਰੀਜਨਲ ਮਸਲੀਨ ਜੀ।
ਹਾਂਜੀ।
ਆ ਲਓ ਦੇਖੋ ਪੀਸ,
ਲਓ ਜੀ, ਕਰੋ ਚੈੱਕ।
ਓਰੀਜਨਲ ਮਸਲੀਨ ਦਾ ਸੂਟ ਆਊਗਾ ਜੀ।
ਹਾਂਜੀ।
ਆ ਲਓ ਮਸਲੀਨ ਦਾ ਹੀ ਆਊਗਾ ਦੁਪੱਟਾ,
ਲਓ ਜੀ,
ਦੇਖੋ ਕੁਆਲਿਟੀ ਜੀ,
ਕਰੋ ਚੈੱਕ।
ਅਸਲੀ ਮਸਲੀਨ ਨਾਲ ਸਾਢੇ ਅੱਠ ਸੌ ਰੁਪਏ ਦਾ ਸੂਟ ਜੀ।
ਸਾਢੇ ਅੱਠ ਸੌ ਦਾ। ਲਓ ਜੀ।
ਠੀਕ ਹੈ ਜੀ। ਆ ਲਓ ਸ਼ੰਕਰ ਦਾ ਓਰੀਜਨਲ ਆਊਗਾ ਜੀ,
ਹਾਂਜੀ।
ਦੇਖੋ ਕੁਆਲਿਟੀ ਜੀ,
ਲਓ ਜੀ।
ਓਰੀਜਨਲ ਘਰ ਦਾ ਆਊਗਾ ਸ਼ੰਕਰ ਦਾ ਜੀ।
ਓਕੇ ਜੀ।
ਆ ਲਓ,
ਲਓ ਜੀ।
ਕੋਈ ਇਹ ਨਹੀਂ ਹੋਊਗਾ ਵੀ ਲੋਕਲ ਬ੍ਰਾਂਡ ਦੇ ਕੱਪੜੇ ਦੇ ਰਹੇ ਆ, ਫੇਟ ਹੁੰਦੇ ਨੇ, ਸਿਲੇ ਸਲਾਇਆਂ ਦੀ ਇਹਨਾਂ ਦੀ ਵਾਪਸੀਆਂ ਹੁੰਦੀਆਂ ਨੇ ਘਰਾਂ ਦੀਆਂ ਜੀ।
ਹਾਂਜੀ ਹਾਂਜੀ। ਓਕੇ ਜੀ।
ਆ ਲਓ ਅਸਲੀ ਦੁਪੱਟਾ ਆਊਗਾ ਓਰੀਜਨਲ ਮਸਲੀਨ ਦਾ ਜੀ।
ਹਾਂਜੀ।
ਬਾਜ਼ਾਰ 'ਚ ਮਿਲੂਗਾ ਤੁਹਾਨੂੰ ਬਾਰਾਂ ਸੌ ਸਾਢੇ ਬਾਰਾਂ ਸੌ ਰੁਪਏ ਦਾ ਸੂਟ ਜੀ।
ਓਕੇ ਵੀਰੇ।
ਮੇਰੀ ਦੁਕਾਨ ਤੇ ਮਿਲੂਗਾ ਸਿਰਫ ਨੌ ਸੌ ਰੁਪਏ ਦਾ ਸੂਟ ਜੀ।
ਲਓ ਜੀ, ਸਿਰਫ ਨੌ ਸੌ ਰੁਪਏ ਦਾ।
ਚਾਰ ਸਾਢੇ ਚਾਰ ਸੌ ਰੁਪਏ ਦਾ ਮਸਲੀਨ ਦਾ ਦੁਪੱਟਾ ਵਾਈਟ, ਇਹ ਜਿਹੜਾ ਕੁਆਲਿਟੀ ਲਾਈ ਹੋਈ ਹੈ ਇਹਨੂੰ।
ਹਾਂਜੀ ਹਾਂਜੀ। ਠੀਕ ਆ ਵੀਰੇ।
ਠੀਕ ਹੈ ਜੀ। ਏਕੇ ਟੈਕਸ ਦਾ ਪ੍ਰਿੰਟਡ ਦਵਾਂਗੇ।
ਹਾਂਜੀ।
ਪਹਿਲਾਂ ਆਪਾਂ ਦਿੰਦੇ ਸੀ ਤਿੰਨ ਸੌ ਪੱਚੀ ਰੁਪਏ ਦਾ ਸੂਟ ਜੀ, ਇਸ ਵਾਰੀ ਇਹ ਤੇ ਵੀ ਸੇਲ ਲਗਾ ਰਹੇ ਹਾਂ ਪੂਰੇ ਤਿੰਨ ਸੌ ਰੁਪਏ ਦਾ ਸੂਟ ਜੀ।
ਓਕੇ ਜੀ। ਲਓ ਜੀ, ਪੂਰੇ ਤਿੰਨ ਸੌ ਦਾ ਏਕੇ ਟੈਕਸ ਦਾ।
ਆ ਲਓ ਏਕੇ ਟੈਕਸ ਦਾ ਆਲ ਓਵਰ ਪੰਜ ਮੀਟਰ ਜੀ, ਕੰਨੀ ਕੰਨੀ ਤੇ ਮੋਹਰ ਹੋਊਗੀ, ਡਿਜ਼ਾਈਨਿੰਗ ਵਾਧੂ ਚੱਕੇ ਜੀ ਡਿਜ਼ਾਈਨ, ਉਹ ਨੀਚੇ ਪਿੰਕ ਵਾਲਾ ਜੀ।
ਓਕੇ ਜੀ। ਠੀਕ ਆ ਜੀ। ਲਓ ਜੀ।
ਆ ਲਓ ਤਿੰਨ ਸੌ ਰੁਪਏ ਦਾ ਸੂਟ ਜੀ, ਡਿਜ਼ਾਈਨ ਇਹਦੇ ਵਿੱਚ ਵੀ ਪੰਦਰਾਂ ਡਿਜ਼ਾਈਨ ਜੀ,
ਓਕੇ ਵੀਰੇ। ਲਓ ਜੀ, ਕਰੋ ਚੈੱਕ। ਬਹੁਤ ਤੁਹਾਨੂੰ ਆਪਸ਼ਨ ਇਹਦੇ ਵਿੱਚ ਵੀ ਮਿਲ ਜੂਗਾ ਨਾ।
ਤਿੰਨ ਸੌ ਰੁਪਏ ਦਾ ਪੀਸ ਜੀ ਏਕੇ ਦਾ, ਲੋਕਲ ਨਹੀਂ, ਏਕੇ ਤਿੰਨ ਸੌ ਰੁਪਏ ਦਾ ਜੀ।
ਓਕੇ ਵੀਰੇ। ਹਾਂਜੀ ਹਾਂਜੀ।
ਡਿਜ਼ਾਈਨ ਜਿੰਨੇ ਮਰਜ਼ੀ ਇਹਦੇ ਵਿੱਚ ਵੀ।
ਓਕੇ ਵੀਰੇ।
ਆ ਲਓ, ਦੇਖੋ ਪੀਸ,
ਲਓ ਜੀ, ਕਰੋ ਚੈੱਕ।
ਤਿੰਨ ਸੌ ਰੁਪਏ ਦਾ ਪੀਸ ਜੀ।
ਠੀਕ ਆ ਵੀਰੇ।
ਇਸ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਉੱਪਰ ਵਾਲੀਆਂ ਰੇਂਜਾਂ, ਜਿਸ ਤਰ੍ਹਾਂ ਕਿ ਰੀਜਨਲ ਪੀਸ ਵਿਕ ਰਹੇ ਨੇ ਸਾਈਬਾ ਦੇ,
ਹਾਂਜੀ। ਓਕੇ ਵੀਰੇ। ਹਾਂਜੀ।
ਰਾਮ ਟੈਕਸ ਦੇ, ਉਹ ਘਰਾਂ ਦੇ ਮਾਲ ਆਣਗੇ ਇਹ।
ਲਓ। ਹਾਂਜੀ।
ਆ ਲਓ ਪੀਸ ਚੈੱਕ ਕਰੋ, ਪ੍ਰਿੰਟਿੰਗ ਚੈੱਕ ਕਰੋ ਇਹਦੀ, ਦੇਖੋ ਪ੍ਰਿੰਟਿੰਗ ਚੈੱਕ ਕਰਿਓ ਜੀ।
ਲਓ ਜੀ। ਸਹੀ ਗੱਲ ਆ ਜੀ।
ਠੀਕ ਹੈ ਜੀ। ਆ ਲਓ ਦੁਪੱਟਾ ਆਊਗਾ ਇਹਦੇ ਨਾਲ
ਲਓ ਜੀ। ਹਾਂਜੀ।
ਤੋਹਫਾ ਹੀ।
ਲਓ ਜੀ, ਆਹ ਦੁਪੱਟਾ ਹੈ ਨਾ।
ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸੌ ਰੁਪਏ ਦਾ ਪੀਸ ਸੇਲ ਹੁੰਦਾ ਜੀ।
ਓਕੇ ਜੀ।
ਆਪਾਂ ਸੇਲ ਲਗਾਈ ਹੈ, ਸੇਲ ਦਾ ਮਤਲਬ ਸੇਲ, ਸਿਰਫ ਨੌ ਸੌ ਰੁਪਏ ਦਾ ਪੀਸ ਜੀ।
ਹਾਂਜੀ। ਲਓ ਜੀ, ਨੌ ਸੌ ਰੁਪਏ ਦਾ।
ਪੰਦਰਾਂ ਸੋਲਾਂ ਸੌ ਤੁਹਾਨੂੰ ਕਿਤੋਂ ਵੀ ਘੱਟ ਨਹੀਂ ਮਿਲਣਗੇ ਇਹ ਵਾਲੇ ਪੀਸ, ਜਿਹੜੀ ਇਹ ਵਾਲੀਆਂ ਡਿਜ਼ਾਈਨਿੰਗਾਂ ਦਿਖਾ ਰਹੇ ਹਾਂ।
ਹਾਂਜੀ।
ਨੌ ਸੌ ਰੁਪਏ ਦਾ ਪੀਸ ਦਊਂਗਾ ਰੀਜਨਲ ਮਸਲੀਨ ਨਾਲ ਜੀ।
ਓਕੇ ਜੀ।
ਇੱਕ ਇਹਦੇ ਵਿੱਚ ਵਾਈਟ ਡਿਜ਼ਾਈਨ ਆਇਆ ਸੀਗਾ ਜੀ, ਉਹ ਸੀਗਾ ਮੈਨੂੰ।
ਤੇ ਹੋਰ ਦਿਖਾਉਣੇ ਤੁਹਾਨੂੰ ਕਲੈਕਸ਼ਨ।
ਹਾਂਜੀ, ਆ ਲਓ ਸ਼ਿਮਰ ਜੀ,
ਹਾਂਜੀ। ਓਕੇ ਜੀ।
ਸਾਈਬਾ ਦਾ ਬ੍ਰਾਂਡ ਆਊਗਾ ਜੀ ਸ਼ਿਮਰ।
ਓਕੇ ਜੀ।
ਠੀਕ ਹੈ ਜੀ, ਮਿਲ ਮੇਡ ਆਊਗੀ। ਆ ਲਓ ਦੇਖੋ, ਦੇਖੋ ਪੀਸ।
ਲਓ ਜੀ, ਕਰੋ ਚੈੱਕ।
ਆ ਲਓ ਦੁਪੱਟਾ
ਤੇ ਆਹ ਦੁਪੱਟਾ ਆ ਗਿਆ। ਲਓ ਜੀ, ਦੁਪੱਟੇ ਪੂਰੇ ਖੁੱਲ੍ਹੇ ਡੁੱਲੇ ਨੇ ਜੀ।
ਪੂਰੇ ਖੁੱਲੇ ਡੁੱਲੇ। ਇਹ ਵੀ ਪੰਦਰਾਂ ਸੋਲਾਂ ਸੌ ਦੀ ਬਾਜ਼ਾਰ 'ਚ ਸੇਲ ਹੋ ਰਹੀ ਹੈ, ਇਹ ਵੀ ਨੌ ਸੌ ਰੁਪਏ ਦਾ ਪੀਸ ਦਊਂਗਾ ਜੀ ਸਾਈਬਾ ਦਾ ਰੀਜਨਲ।
ਹਾਂਜੀ ਹਾਂਜੀ। ਲਓ ਜੀ, ਇਹ ਵੀ ਇਹ ਵੀ ਨੌ ਸੌ ਰੁਪਏ ਦਾ, ਨੌ ਸੌ ਰੁਪਏ ਦਾ ਮਿਲ ਜਾਣਾ ਤੁਹਾਨੂੰ ਆ।
ਠੀਕ ਹੈ ਜੀ।
ਬਾਕੀ ਤੁਸੀਂ।
ਕੈਮਰਿਕ ਆਲ ਓਵਰ ਦੇ ਨਾਲ ਲੈਸੀਜ਼ ਵਾਲਾ ਅੱਜ ਕੱਲ ਬਹੁਤ ਚੱਲ ਰਿਹਾ ਹੈ।
ਹਾਂਜੀ।
ਠੀਕ ਹੈ ਜੀ, ਲੈਸਾਂ ਵਾਲਾ ਮਾਲ ਹੈ, ਬਹੁਤ ਚੱਲ ਰਿਹਾ। ਕੈਮਰਿਕ ਹੋਊਗੀ ਆਲ ਓਵਰ,
ਓਕੇ ਵੀਰੇ।
ਬਾਜ਼ਾਰ 'ਚ ਵਿਕ ਰਿਹਾ ਸਾਢੇ ਨੌ ਸੌ, ਇੱਕ ਹਜ਼ਾਰ ਪੰਜਾਹ, ਸਾਢੇ ਨੌ ਸੌ, ਇੱਕ ਹਜ਼ਾਰ ਪੰਜਾਹ।
ਠੀਕ ਆ ਜੀ।
ਠੀਕ ਹੈ ਜੀ। ਆਪਾਂ ਕਰਨ ਲੱਗੇ ਆ ਇਹਦੇ ਵਿੱਚ ਵੀ ਵੱਡੇ ਫਾਇਦੇ।
ਹਾਂਜੀ।
ਆ ਲਓ ਮਸਲੀਨ ਦਾ ਆਊਗਾ ਵੱਡਾ ਦੁਪੱਟਾ ਜੀ ਇਹਦੇ ਨਾਲ, ਸਿਰਫ ਦਵਾਂਗੇ ਸਾਢੇ ਸੱਤ ਸੌ ਰੁਪਏ ਦਾ ਪੀਸ ਜੀ।
ਓਕੇ ਵੀਰੇ। ਹਾਂਜੀ। ਲਓ ਜੀ, ਸਾਢੇ ਸੱਤ ਸੌ ਰੁਪਏ ਦਾ।
ਸਾਢੇ ਸੱਤ ਸੌ ਰੁਪਏ ਦਾ ਰੀਜਨਲ ਕੈਮਰਿਕ ਨਾਲ ਜੀ। ਕਲਰ ਚੈੱਕ ਕਰੋ ਇਹਦੇ।
ਠੀਕ ਆ ਵੀਰੇ। ਓਕੇ ਵੀਰੇ।
ਆ ਲਓ ਸਾਢੇ ਸੱਤ ਸੌ ਰੁਪਏ ਦਾ ਪੀਸ ਜੀ।
ਲਓ ਜੀ, ਸਾਢੇ ਸਾਢੇ ਸੱਤ ਸੌ ਦਾ।
ਡਿਜ਼ਾਈਨ ਹੋਰ ਵਾਧੂ ਮਿਲਣਗੇ ਇਹਦੇ ਵਿੱਚ ਵੀ ਜੀ।
ਓਕੇ ਵੀਰੇ।
ਆ ਲਓ, ਇਹ ਨਹੀਂ ਹੋਊਗਾ ਵੀ ਇੱਕ ਡਿਜ਼ਾਈਨ ਹੀ ਹੈ। ਲੈਸੀਜ਼ ਵਾਲੇ ਵਿੱਚ ਸਾਢੇ ਸੱਤ ਸੌ ਰੁਪਏ 'ਚ ਬਹੁਤ ਡਿਜ਼ਾਈਨ ਨੇ ਮੇਰੇ ਕੋਲੇ।
ਹਾਂਜੀ ਹਾਂਜੀ। ਲਓ ਜੀ,
ਦੇਖੋ
ਕਰੋ ਚੈੱਕ।
ਆ ਲਓ ਪਿਓਰ ਦਾ ਦੁਪੱਟਾ ਨਾਲ,
ਹਾਂਜੀ। ਲਓ ਜੀ।
ਦੇਖੋ ਪੀਸ, ਬਾਟਮ ਨਾਲ ਪਿਓਰ ਦਾ ਦੁਪੱਟਾ, ਸਾਢੇ ਅੱਠ ਸੌ ਰੁਪਏ ਦਾ ਪੀਸ ਜੀ ਪਿਓਰ ਦੇ ਦੁਪੱਟੇ ਨਾਲ ਜੀ।
ਹਾਂਜੀ। ਓਕੇ ਜੀ। ਲਓ ਜੀ, ਸਾਢੇ ਅੱਠ ਸੌ।
ਆ ਲਓ ਇੱਕ ਆਈਟਮ ਚੱਲ ਰਹੀ ਹੈ ਚਿਕਨ ਦੀ ਬਾਟਮ ਨਾਲ ਜੀ,
ਹਾਂਜੀ।
ਚਿਕਨ ਦੀ ਸ਼ਲਵਾਰ ਆਊਗੀ ਨਾਲ ਲੱਗੀ ਹੋਈ ਇਹਦੇ।
ਓਕੇ।
ਠੀਕ ਹੈ ਜੀ।
ਓਕੇ ਵੀਰੇ।
ਲਓ ਦੇਖੋ ਕਲਰ ਚੈੱਕ ਕਰੋ ਇਹਦੇ,
ਲਓ ਜੀ, ਆਹ ਤੁਹਾਨੂੰ ਕਲਰ ਆਪਸ਼ਨ ਮਿਲ ਜੂਗਾ ਨਾ। ਲਓ ਜੀ।
ਚਿਕਨ ਦੀ ਸ਼ਲਵਾਰ ਜੀ ਨਾਲ।
ਠੀਕ ਆ ਜੀ।
ਠੀਕ ਹੈ ਜੀ। ਔਰ ਇਹਦਾ ਰੇਟ ਦੇਣ ਲੱਗੇ ਆਪਾਂ ਇਕੱਲੇ ਸ਼ਲਵਾਰ ਦੇ ਮੁੱਲ 'ਚ ਸੂਟ।
ਹਾਂਜੀ।
ਆ ਲਓ
ਲਓ ਜੀ।
ਕੈਮਰਿਕ ਵੀ ਮੇਰੀ ਵਧੀਆ ਲੱਗੀ ਹੋਊਗੀ ਜੀ,
ਠੀਕ ਆ ਜੀ।
ਔਰ ਨਾਲ ਬਾਟਮ ਦਾ ਕੱਪੜਾ ਹੋਊਗਾ ਚਿਕਨ ਦਾ। ਠੀਕ ਹੈ ਜੀ।
ਓਕੇ ਵੀਰੇ।
ਲਓ ਜੀ।
ਦੇਖੋ ਆਈਟਮ, ਤਿੰਨ ਸੌ ਪਚੱਤਰ ਰੁਪਏ ਦਾ ਸੂਟ ਦਵਾਂਗੇ ਜੀ।
ਸਹੀ ਗੱਲ ਆ ਜੀ। ਲਓ ਜੀ, ਤਿੰਨ ਸੌ ਪਝੱਤਰ ਰੁਪਏ ਦਾ। ਠੀਕ ਆ ਵੀਰੇ।
ਚਿਕਨ ਦੀ ਬਾਟਮ ਨਾਲ ਤਿੰਨ ਸੌ ਪਚੱਤਰ ਰੁਪਏ ਦਾ ਸੂਟ ਜੀ।
ਓਕੇ ਵੀਰੇ, ਓਕੇ।
ਆਈਟਮਾਂ ਤਾਂ ਵੀਰੇ ਬਹੁਤ ਨੇ, ਨਿਗਾਹ ਹੋਣੀ ਨਹੀਂ, ਕਿੰਨੀਆਂ ਕੁ ਨਿਗਾਹ ਕਰਾਈ ਜਾਊਂਗਾ, ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜੂ।
ਹਾਂਜੀ ਹਾਂਜੀ, ਸਹੀ ਗੱਲ ਆ ਜੀ, ਸਹੀ ਗੱਲ ਆ ਜੀ। ਮੈਂ ਉਹੀ ਕਿਹਾ ਵੀ ਕਲੈਕਸ਼ਨ ਬਹੁਤ ਜ਼ਿਆਦਾ, ਤੁਸੀਂ ਵਿਜ਼ਿਟ ਕਰੋ ਹਨਾ।
ਠੀਕ ਹੈ ਜੀ, ਬਹੁਤ ਜ਼ਿਆਦਾ ਕਲੈਕਸ਼ਨ ਹੈ ਵੀ ਕਿੰਨੀ ਕੁ ਤੁਹਾਨੂੰ ਨਿਗਾਹ ਕਰਾਊਂਗਾ ਮੈਂ।
ਹਾਂ, ਮੰਨ ਲਓ ਤੁਹਾਨੂੰ ਇੱਕ ਰੇਂਜ ਤੁਹਾਨੂੰ ਬਹੁਤ ਕੁਝ ਮਿਲ ਜਾਣਾ।
ਆ ਲਓ, ਹਾਂ, ਐਕਸਪੋਰਟ ਦੀ ਕੈਮਰਿਕ, ਵਰਕ ਹੋਇਆ ਹੋਇਆ ਸੂਟ ਦੇ ਉੱਪਰ।
ਓਕੇ ਵੀਰੇ। ਲਓ ਜੀ, ਵਰਕ ਚੈੱਕ ਕਰ ਲਓ ਹਨਾ।
ਠੀਕ ਹੈ ਜੀ।
ਹਾਂਜੀ।
ਆ ਲਓ ਦੁਪੱਟਾ ਜੀ ਇਹਦਾ, ਦੇਖੋ ਡਿਜ਼ਾਈਨ, ਦੇਖੋ ਪੀਸ ਚੈੱਕ ਕਰੋ।
ਲਓ ਜੀ, ਆਹ ਦੁਪੱਟਾ ਆ ਗਿਆ ਨਾਲ ਇਹਦੇ। ਹਾਂਜੀ ਹਾਂਜੀ। ਲਓ ਜੀ।
ਕਿੰਨੇ ਦਾ ਪੀਸ ਦੇਣਾ?
ਹਾਂਜੀ।
ਸਿਰਫ ਸਾਢੇ ਸੱਤ ਸੌ ਰੁਪਏ ਦਾ ਪੀਸ ਜੀ,
ਲਓ ਜੀ, ਸਿਰਫ ਸਾਢੇ ਸੱਤ ਸੌ ਰੁਪਏ ਦਾ ਵਰਕ ਹੋਇਆ।
ਓਰੀਜਨਲ ਕੈਮਰਿਕ ਦੇ ਉੱਪਰ ਜੀ।
ਓਕੇ ਜੀ।
ਹੁਣ ਜਿਸ ਤਰ੍ਹਾਂ ਕਿ ਪਹਿਲਾਂ ਕੈਮਰਿਕ ਏਕੇ ਟੈਕਸ ਦੀ ਆਪਾਂ ਵੇਚ ਰਹੇ ਹਾਂ, ਆ ਲਓ ਓਰੀਜਨਲ ਕੈਮਰਿਕ ਦੇ ਡਿਜ਼ਾਈਨ, ਇਹਦੇ ਵੀ ਡਿਜ਼ਾਈਨ ਬਹੁਤ ਨੇ ਮੇਰੇ ਕੋਲੇ।
ਹਾਂਜੀ ਹਾਂਜੀ।
ਓਰੀਜਨਲ ਏਕੇ ਦੀ ਕੈਮਰਿਕ ਆਊਗੀ ਇਹ।
ਓਕੇ ਵੀਰੇ।
ਠੀਕ ਹੈ ਜੀ। ਹਲੋ, ਕੰਨੀ ਕੰਨੀ ਤੇ ਮੋਹਰ ਆਊਗੀ,
ਠੀਕ ਆ। ਲਓ ਜੀ, ਠੀਕ ਆ ਜੀ।
ਓਰੀਜਨਲ ਏਕੇ ਦੇ ਪ੍ਰਿੰਟ ਆਣਗੇ ਜੀ।
ਹਾਂਜੀ।
ਇਹ ਵੀ ਦਵਾਂਗੇ ਚਾਰ ਸੌ ਪੱਚੀ ਰੁਪਏ ਚ ਜੀ।
ਲਓ ਜੀ, ਚਾਰ ਸੌ ਪੱਚੀ ਰੁਪਏ।
ਦੇਖੋ ਪ੍ਰਿੰਟਿੰਗ, ਚਾਰ ਸੌ ਪੱਚੀ ਰੁਪਏ ਚ ਜੀ।
ਓਕੇ ਵੀਰੇ। ਹਾਂਜੀ ਹਾਂਜੀ।
ਪ੍ਰਿੰਟ ਚੈੱਕ ਕਰੋ ਇਹਦੇ, ਚਾਰ ਸੌ ਪੱਚੀ ਚ ਜੀ।
ਲਓ ਜੀ।
ਮੁੱਕਣੇ ਹੀ ਨਹੀਂ ਜੀ ਪ੍ਰਿੰਟ ਇੰਨੇ ਕੁ ਨੇ।
ਹਾਂਜੀ ਹਾਂਜੀ, ਸਹੀ ਗੱਲ ਆ।
ਆ ਲਓ ਚਾਰ ਸੌ ਪੱਚੀ ਰੁਪਏ ਚ ਜੀ ਪ੍ਰਿੰਟ ਏਕੇ ਦੇ, ਕੈਮਰਿਕ B M W number ਜੀ, ਚਾਰ ਸੌ ਪੱਚੀ ਰੁਪਏ ਚ ਜੀ।
ਲਓ ਜੀ ਚ ਠੀਕ ਆ ਜੀ। ਲਓ ਜੀ।
ਆ ਲਓ ਜੀ ਚਾਰ ਸੌ ਪੱਚੀ ਰੁਪਏ ਚ ਦੇਖੋ ਡਿਜ਼ਾਈਨ।
ਹਾਂਜੀ
ਆ ਲਓ ਏ ਬੀ ਟੈਕਸ ਦਾ ਚਾਰ ਸੌ ਪੱਚੀ ਰੁਪਏ ਚ ਜੀ।
ਹਾਂਜੀ। ਲਓ ਜੀ, ਇਹ ਵੀ ਚਾਰ ਸੌ ਪੱਚੀ ਦਾ।
ਦੇਖੋ ਡਿਜ਼ਾਈਨ,
ਲਓ ਵੀ, ਚੈੱਕ ਕਰੋ।
ਹਰ ਡਿਜ਼ਾਈਨ 'ਚ ਪੰਜ ਪੰਜ ਛੇ ਛੇ ਕਲਰ ਮਿਲਣਗੇ ਜੀ।
ਓਕੇ ਵੀਰੇ।
ਚਾਰ ਸੌ ਪੱਚੀ ਰੁਪਏ ਚ ਜੀ।
ਠੀਕ ਆ ਜੀ।
ਦੇਖੋ ਡਿਜ਼ਾਈਨ ਜੀ, ਚਾਰ ਸੌ ਪੱਚੀ ਰੁਪਏ ਚ ਡਿਜ਼ਾਈਨ ਜੀ ਏਕੇ ਦੇ ਵੀ।
ਲਓ ਜੀ।
ਡਿਜ਼ਾਈਨਿੰਗ ਤਾਂ ਮੇਰੇ ਕੋਲੇ ਬਹੁਤ ਹੈ ਜੀ। ਇੱਕ ਆ ਸੁਪਰ ਟੈਕਸ ਦਾ ਦੁਪੱਟਾ ਸੂਟ ਵੇਚ ਰਹੇ ਹਾਂ ਆਪਾਂ,
ਹਾਂਜੀ ਹਾਂਜੀ। ਓਕੇ।
ਚਾਰ ਪੰਜ ਡਿਜ਼ਾਈਨ ਮਿਲਣਗੇ ਇਹਦੇ ਵਿੱਚ।
ਹਾਂਜੀ।
ਆਲ ਓਵਰ ਸੂਟ ਆਊਗਾ ਪੰਜ ਮੀਟਰ, ਠੀਕ ਹੈ ਜੀ।
ਓਕੇ ਜੀ।
ਕਾਟਨ ਦਾ ਆਊਗਾ ਨਾਲ ਦੁਪੱਟਾ, ਦੇਖੋ ਦੁਪੱਟਾ ਨਾਲ ਜੀ।
ਠੀਕ ਆ ਜੀ। ਲਓ ਜੀ, ਆਹ ਦੁਪੱਟਾ ਨਾਲ ਕਾਟਨ ਦਾ ਨਾ।
ਸੁਪਰ ਟੈਕਸ ਦਾ ਆਊਗਾ ਰੀਜਨਲ, ਕੋਈ ਡੁਪਲੀਕੇਟ ਨਹੀਂ।
ਓਕੇ।
ਚਲੋ ਪੱਟਾ ਪਾ ਲਵੇ ਜਿਹੜਾ ਕੋਈ ਮਰਜ਼ੀ ਪਾ ਲਵੇ ਗਾਹਕ ਜੀ।
ਓਕੇ ਜੀ।
ਕਲਰ, ਰੰਗ, ਲਾਈਟ ਡਾਰਕ ਸਾਰੇ ਮਿਲਣਗੇ ਮੇਰੇ ਕੋਲ।
ਓਕੇ ਵੀਰੇ।
ਠੀਕ ਹੈ ਜੀ। ਤਿੰਨ ਸੌ ਨੱਬੇ ਰੁਪਏ ਦਾ ਸੂਟ ਜੀ, ਤਿੰਨ ਸੌ ਨੱਬੇ ਰੁਪਏ ਦਾ ਕਾਟਨ ਸੁਪਰ ਟੈਕਸ ਦਾ ਆਲ ਓਵਰ ਦੇ ਨਾਲ ਕਾਟਨ ਦੁਪੱਟਾ ਸੂਟ ਜੀ।
ਲਓ ਜੀ, ਤਿੰਨ ਸੌ ਨੱਬੇ ਦਾ। ਠੀਕ ਆ ਵੀਰੇ।
ਬਾਕੀ ਡਿਜ਼ਾਈਨਿੰਗ ਆ ਵੀਰੇ ਵਾਧੂ।
ਹਾਂਜੀ
ਆ ਲਓ ਪਿਓਰ ਦੁਪੱਟੇ ਨਾਲ ਆਲ ਓਵਰ ਦੇ, ਕੈਮਰਿਕ ਦੇ ਰੀਜਨਲ।
ਹਾਂਜੀ।
ਆ ਲਓ
ਲਓ ਜੀ।
ਪਿਓਰ ਦੀ ਚੁੰਨੀ ਨਾਲ
ਹਾਂਜੀ।
ਦੇਖੋ ਆਈਟਮ,
ਲਓ ਜੀ।
ਸਾਢੇ ਪੰਜ ਸੌ ਰੁਪਏ ਚ ਪਿਓਰ ਦੇ ਦੁਪੱਟੇ ਨਾਲ ਜੀ,
ਠੀਕ ਆ ਜੀ, ਸਾਢੇ ਪੰਜ ਸੌ।
ਅਸਲੀ ਪਿਓਰ ਦੇ ਨਾਲ ਜੀ।
ਠੀਕ ਆ ਜੀ।
ਬਾਕੀ ਕਿ ਤੁਹਾਨੂੰ ਆਈਟਮਾਂ ਨਿਗਾਹ ਨਿਗੇ ਨੀਚੇ ਨਿਗਾਹ ਕਰਾਉਣਾ ਮੈਂ ਐਕਸਪੋਰਟ ਦੀਆਂ ਕੈਮਰਿਕਾਂ ਜੀ।
ਓਕੇ ਵੀਰੇ।
ਆ ਲਓ ਏਕੇ ਟੈਕਸ ਦਾ ਆਡੀ ਨੰਬਰ ਜੀ,
ਲਓ ਜੀ, ਕਰੋ ਚੈੱਕ। ਹਾਂਜੀ।
ਸਾਢੇ ਚਾਰ ਸੌ ਰੁਪਏ ਦਾ ਸੂਟ ਜੀ, ਆਡੀ ਨੰਬਰ ਸਾਢੇ ਚਾਰ ਸੌ ਰੁਪਏ ਦਾ ਜੀ।
ਸਾਢੇ ਚਾਰ ਸੌ। ਲਓ ਜੀ। ਓਕੇ ਵੀਰੇ।
ਆ ਲਓ, ਸਾਢੇ ਚਾਰ ਸੌ ਰੁਪਏ ਦਾ।
ਲਓ ਜੀ। ਠੀਕ ਆ ਜੀ।
ਬਾਕੀ ਏਕੇ ਟੈਕ ਦੇ ਮੇਰੇ ਕੋਲ ਵਧੀਆ ਵਾਲੇ ਹੁੰਦੇ ਨੇ ਜੀ, ਕਿਉਂਕਿ ਆਈਟਮ ਮੇਰੇ ਕੋਲ ਹਰ ਮਿਲੂਗੀ।
ਹਾਂਜੀ।
ਇਹ ਨਹੀਂ ਹੈਗਾ ਵੀ ਘੱਟ ਵਾਲੀਆਂ ਆਈਟਮਾਂ ਨੇ ਤਾਂ ਘੱਟ ਵਾਲੀਆਂ ਹੀ ਨੇ।
ਓ ਹਾਂਜੀ ਹਾਂਜੀ।
ਸਸਤੇ ਪ੍ਰਿੰਟ ਤੋਂ ਲੈ ਕੇ ਵਧੀਆ ਵਾਲੇ ਪ੍ਰਿੰਟ ਹਰ ਮਿਲਣਗੇ। ਆ ਦੇਖੋ, ਰਾਮ ਟੈਕਸ ਦੇ ਪ੍ਰਿੰਟ ਆਣਗੇ ਰੀਜਨਲ।
ਹਾਂਜੀ। ਓਕੇ।
ਠੀਕ ਹੈ ਜੀ।
ਲਓ ਜੀ।
ਦੇਖੋ ਪੀਸ ਜੀ,
ਠੀਕ ਹਾਂਜੀ।
ਵਰਕ ਮਸਲੀਨ ਦਾ ਆਊਗਾ ਦੁਪੱਟਾ ਨਾਲ ਜੀ।
ਓਕੇ ਵੀਰੇ। ਲਓ ਜੀ।
ਤੇ ਰਾਮ ਟੈਕਸ ਦੇ ਆਣਗੇ ਰੀਜਨਲ ਜੀ, ਸਾਢੇ ਤੇਰਾਂ ਸੌ ਰੁਪਏ ਦਾ ਸੂਟ ਜੀ।
ਠੀਕ ਆ ਜੀ। ਲਓ ਜੀ, ਸਾਢੇ ਤੇਰਾਂ ਸੌ ਦਾ।
ਡਿਜ਼ਾਈਨਿੰਗ ਇਹਦੇ ਵਿੱਚ ਵੀ ਮੇਰੇ ਕੋਲੇ ਦਸ ਤੋਂ ਬਾਰਾਂ ਡਿਜ਼ਾਈਨ ਮਿਲਣਗੇ ਇਹ ਚੀਜ਼ ਦੇ ਵੀ ਮੇਰੇ ਕੋਲ ਜੀ।
ਹਾਂਜੀ। ਓਕੇ ਵੀਰੇ।
ਠੀਕ ਹੈ ਜੀ। ਆ ਲਓ, ਰਾਮ ਟੈਕਸ ਓਰੀਜਨਲ ਸਾਢੇ ਤੇਰਾਂ ਸੌ ਰੁਪਏ ਚ ਜੀ।
ਲਓ ਜੀ।
ਦੇਖੋ, ਸਾਢੇ ਤੇਰਾਂ ਸੌ ਰੁਪਏ ਚ ਜੀ।
ਸਾਢੇ ਤੇਰਾਂ ਸੌ ਦਾ। ਲਓ ਜੀ।
ਦੇਖੋ,
ਲਓ, ਬਾਕੀ ਕਲੈਕਸ਼ਨ ਬਹੁਤ ਆ ਹਨਾ।
ਪੂਰੇ ਸਾਫ ਸੁਥਰੀਆਂ ਚੀਜ਼ਾਂ ਆਣਗੀਆਂ ਜੀ।
ਹਾਂਜੀ, ਬਾਕੀ ਕਲੈਕਸ਼ਨ ਬਹੁਤ ਆ, ਤੁਸੀਂ ਵਿਜ਼ਿਟ ਕਰ ਲਓ, ਤੁਹਾਨੂੰ ਬਹੁਤ ਕੁਝ ਮਿਲ ਜੂਗਾ।
ਕਲੈਕਸ਼ਨ ਵਾਧੂ ਜੀ ਵਾਧੂ।
ਮਤਲਬ ਆਪਾਂ ਵੀਡੀਓ।
ਬਾਟ ਲੈਸੀਜ਼ ਵਾਲਾ ਮਾਲ ਚੱਲ ਰਿਹਾ ਹੈ, ਬਾਟਮ ਤੇ ਵਰਕ ਨਾਲ।
ਹਾਂਜੀ ਹਾਂਜੀ। ਓਕੇ ਵੀਰੇ।
ਠੀਕ ਹੈ ਜੀ। ਸੂਟ ਨਾਲ ਕੈਮਰਿਕ ਦੀ ਕਮੀਜ਼, ਕੋਟੇ ਡੋਰੀ ਇਹਦਾ ਦੁਪੱਟਾ ਲੱਗਿਆ ਹੋਊਗਾ।
ਓਕੇ। ਲਓ ਜੀ।
ਠੀਕ ਹੈ ਜੀ, ਸਾਢੇ ਅੱਠ ਸੌ ਰੁਪਏ ਚ ਜੀ।
ਠੀਕ ਆ ਜੀ। ਸਾਢੇ ਅੱਠ ਸੌ ਰੁਪਏ।
ਡਿਜ਼ਾਈਨਾਂ ਦੀ ਤਾਂ ਵੀਰੇ ਤੁੱਕੀ ਕੱਢ ਦਾਂਗੇ ਆਪਾਂ ਇਸ ਵਾਰੀ।
ਓਕੇ ਵੀਰੇ।
ਡਿਜ਼ਾਈਨਿੰਗ ਤਾਂ ਇਸ ਵਾਰੀ ਇੰਨੀ ਕੁ ਲੈ ਕੇ ਆਂਦੀ ਹੈ।
ਓਕੇ ਵੀਰੇ।
ਸਾਢੇ ਅੱਠ ਸੌ ਰੁਪਏ ਚ ਜੀ, ਲੈਸੀਜ਼ ਵਾਲੇ ਜੀ ਸਾਰੇ।
ਲਓ ਜੀ, ਆ ਵੀ ਚੈੱਕ ਕਰੋ। ਲਓ ਜੀ।
ਬਾਕੀ
ਲਓ ਵੀ, ਬਹੁਤ ਸਾਰੀ ਤੁਹਾਨੂੰ ਕਲੈਕਸ਼ਨ ਮਿਲ ਜੂ, ਤੁਸੀਂ ਬਾਈ ਉਹਨਾਂ ਕੋਲ ਪਹੁੰਚ ਸਕਦੇ ਹੋ।
ਕਿਹੜਾ ਜੀ ਆਹ ਵਾਲਾ?
ਕਲੈਕਸ਼ਨ ਬਹੁਤ, ਆਪਾਂ ਵੀਡੀਓ ਤੁਹਾਨੂੰ ਇੰਨੀ ਨਹੀਂ ਦਿਖਾ ਸਕਦੇ ਨਾ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ।
ਆ ਲਓ, ਸਾਰਾ ਹੈਂਡ ਵਰਕ ਹੋਇਆ ਆ ਘੇਰੇ ਦੇ ਉੱਪਰ, ਉੱਪਰ ਨੈਕ ਦੇ ਉੱਪਰ ਵੀ ਹੈਂਡ ਵਰਕ ਹੈ, ਬਾਟਮ ਤੇ ਵਰਕ ਨਾਲ।
ਓਕੇ ਵੀਰੇ। ਹਾਂਜੀ। ਓਕੇ ਜੀ।
ਠੀਕ ਹੈ ਜੀ। ਨਾਲ ਕੋਟੇ ਡੋਰੀ ਇਹਦਾ ਦੁਪੱਟਾ, ਦੁਪੱਟਾ ਦੁਪੱਟਾ ਹੀ ਹੈ, ਵਾਈਟ ਦੁਪੱਟਾ ਤਿੰਨ ਸਾਢੇ ਤਿੰਨ ਸੌ ਰੁਪਏ ਦਾ ਕੱਲਾ।
ਲਓ ਜੀ ਨਾਲ। ਹਾਂਜੀ। ਲਓ ਜੀ।
ਠੀਕ ਹੈ ਜੀ। ਕਿੰਨੇ ਦਾ ਪੀਸ ਦੇਣਾ? ਸਿਰਫ ਹਜ਼ਾਰ ਰੁਪਏ ਦਾ ਸੂਟ ਜੀ।
ਲਓ ਜੀ, ਹਜ਼ਾਰ ਰੁਪਏ ਦਾ ਤੁਹਾਨੂੰ ਆ ਮਿਲ ਜਾਣਾ ਸੂਟ, ਹਜ਼ਾਰ ਰੁਪਏ ਦਾ ਤੁਹਾਨੂੰ ਸਿਰਫ।
ਚੀਜ਼ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ ਇਹਦੇ ਵਿੱਚ ਜੀ। ਆ ਲਓ, ਹਜ਼ਾਰ ਰੁਪਏ ਚ ਜੀ।
ਹਾਂਜੀ, ਇਹਦੇ ਵਿੱਚ ਤੁਹਾਨੂੰ ਕਿ ਤੁਹਾਨੂੰ ਡਿਜ਼ਾਈਨ ਵੀ ਮਿਲ ਜਾਣਗੇ, ਕਲਰ ਆਪਸ਼ਨ ਵੀ ਤੁਹਾਨੂੰ ਬਹੁਤ ਮਿਲ ਜੂਗੀ।
ਡਿਜ਼ਾਈਨ ਦੇ ਦੂੰਗਾ ਇਹਦੇ ਵਿੱਚ ਵੀ ਪੰਦਰਾਂ ਡਿਜ਼ਾਈਨ ਜੀ। ਦੇਖੋ, ਬਹੁਤ ਕਲਰ ਬਹੁਤ ਜ਼ਿਆਦਾ ਜੀ ਇਹਦੇ ਵਿੱਚ, ਹਜ਼ਾਰ ਰੁਪਏ ਚ ਜੀ।
ਹਾਂਜੀ ਹਾਂਜੀ। ਲਓ ਜੀ। ਓਕੇ ਵੀਰੇ। ਚਲੋ ਜੀ।
ਜਿਸ ਤਰ੍ਹਾਂ ਕਿ ਗਰਮੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਆਈਟਮ ਵਿਕਣ ਵਾਲੀ ਹੈ ਕੈਮਰਿਕ, ਔਰ ਬਾਜ਼ਾਰ 'ਚ ਵਿਕ ਵੀ ਬਹੁਤ ਰਹੀ ਹੈ, ਡੇਢ ਮੀਟਰ ਪਣੇ ਵਾਲੀ।
ਹਾਂਜੀ।
ਠੀਕ ਹੈ ਜੀ।
ਓਕੇ ਵੀਰੇ। ਲਓ ਜੀ।
ਔਰ ਇਹਦੇ ਡਿਜ਼ਾਈਨ ਚੈੱਕ ਕਰੋ, ਔਰ ਇਹਦੇ ਰੇਟ ਦਾ ਐਤਕੀ ਧਮਾਕਾ ਹੀ ਕਰਨਾ ਆਪਾਂ ਨੇ ਸਾਰੇ ਬਾਜ਼ਾਰ ਨਾਲੋਂ।
ਹਾਂਜੀ। ਓਕੇ ਜੀ।
ਆਪਣੀ ਕੰਨੀ ਦੇ ਮੋਹਰ ਵਾਲੀ ਕੈਮਰਿਕ ਆਊਗੀ।
ਹਾਂਜੀ।
ਆ ਲਓ, ਡਿਜ਼ਾਈਨ ਚੈੱਕ ਕਰੋ ਇਹਦੇ,
ਲਓ ਵੀ, ਆਹ ਡਿਜ਼ਾਈਨ ਦੇਖ ਲਓ ਇਹਦੇ।
ਰੀਜਨਲ ਕੈਮਰਿਕ ਜੀ।
ਠੀਕ ਆ ਜੀ।
ਜੇ ਕੋਈ ਗਾਹਕ ਮਿਕਸ ਕੱਪੜਾ ਇਹਨੂੰ ਸਾਬਤ ਕਰ ਦੇਵੇ, ਆਪਾਂ ਦਸ ਹਜ਼ਾਰ ਰੁਪਇਆ ਇਨਾਮ ਦਾ ਦੇ ਦਾਂਗੇ ਜੀ।
ਹਾਂਜੀ। ਲਓ ਵੀ।
ਆ ਲਓ, ਡਿਜ਼ਾਈਨ ਚੈੱਕ ਕਰੋ ਇਹਦੇ ਕੈਮਰਿਕ ਦੇ।
ਓਕੇ ਜੀ।
ਠੀਕ ਹੈ ਜੀ।
ਹਾਂਜੀ।
ਬਾਜ਼ਾਰ 'ਚ ਵਿਕ ਰਹੀ ਹੈ ਚਾਰ ਸੌ, ਸਾਢੇ ਤਿੰਨ ਸੌ ਤੋਂ ਘੱਟ ਤਾਂ ਕੋਈ ਦਿੰਦਾ ਹੀ ਨਹੀਂ ਜੀ।
ਹਾਂਜੀ। ਓਕੇ ਜੀ।
ਠੀਕ ਹੈ ਜੀ। ਆਪਾਂ ਇਹਦੇ ਵਿੱਚ ਵੀ ਫਾਇਦਾ ਕਰਨ ਲੱਗੇ ਹਾਂ, ਸੇਲ ਲਾਉਣ ਲੱਗੇ ਹਾਂ ਇਹਦੇ ਵਿੱਚ ਵੀ।
ਹਾਂਜੀ।
ਤਿੰਨ ਸੌ ਰੁਪਏ ਦਾ ਸੂਟ ਜੀ।
ਲਓ ਜੀ, ਤਿੰਨ ਸੌ ਰੁਪਏ ਦਾ ਮਿਲ ਜਾਣਾ ਤੁਹਾਨੂੰ।
ਜਿਹੜਾ ਮਰਜ਼ੀ ਕਟਾ ਲਵੇ ਕਸਟਮਰ, ਇੱਕ ਕਟਾ ਲਵੇ, ਦਸ ਕਟਾ ਲਵੇ, ਤਿੰਨ ਸੌ ਰੁਪਏ ਦਾ ਸੂਟ ਜੀ।
ਠੀਕ ਆ ਜੀ।
ਲਓ ਦੇਖੋ ਚੀਜ਼, ਡਿਜ਼ਾਈਨ ਚੈੱਕ ਕਰੋ,
ਲਓ, ਡਿਜ਼ਾਈਨ ਚੈੱਕ ਕਰੋ, ਬਾਕੀ ਕਲਰ ਆਪਸ਼ਨ ਵੀ ਬਹੁਤ ਜ਼ਿਆਦਾ ਨੇ।
ਬਹੁਤ ਜ਼ਿਆਦਾ ਜੀ। ਤਿੰਨ ਸੌ ਰੁਪਏ 'ਚ ਜੀ ਕੈਮਰਿਕ ਵੱਡੇ ਪਣੇ ਵਾਲੀ, ਡੇਢ ਮੀਟਰ ਪਣੇ ਵਾਲੀ।
ਠੀਕ ਆ ਜੀ। ਓਕੇ ਵੀਰੇ।
ਠੀਕ ਹੈ ਜੀ। ਆ ਕਿੱਥੇ ਮਰਜ਼ੀ ਇਹਦਾ ਚੀਜ਼ ਚੈੱਕ ਕਰ ਲਵੇ। ਲਓ,
ਹਾਂਜੀ।
ਲਓ ਜੀ, ਤਿੰਨ ਸੌ ਰੁਪਏ ਦਾ ਮਿਲ ਜਾਣਾ ਹਨਾ।
ਤਿੰਨ ਸੌ ਰੁਪਏ ਦਾ ਅਸਲ ਕੈਮਰਿਕ।
ਹਾਂਜੀ ਹਾਂਜੀ।
ਡਿਜ਼ਾਈਨਿੰਗ ਦੇਖੋ, ਇੱਕ ਡਿਜ਼ਾਈਨ ਹੋਣਗੇ ਪੂਰੇ ਸਾਫ ਸੁਥਰੇ ਜੀ।
ਲਓ ਜੀ। ਓਕੇ ਜੀ।
ਹਲੋ ਦੇਖੋ ਡਿਜ਼ਾਈਨ,
ਹਾਂਜੀ।
ਤਿੰਨ ਸੌ ਰੁਪਏ ਚ ਜੀ।
ਓਕੇ ਜੀ।
ਲਓ ਦੇਖੋ ਡਿਜ਼ਾਈਨ,
ਲਓ ਜੀ। ਓਕੇ ਜੀ।
ਠੀਕ ਹੈ ਜੀ। ਕਿ ਕੁੜਤਾ ਪਜਾਮਾ ਆਪਾਂ ਦੇ ਰਹੇ ਹਾਂ, ਪਹਿਲਾਂ ਵੀ ਸੇਲ ਲਗਾਈ ਹੋਈ ਆਪਣੀ ਕੁੜਤੇ ਪਜਾਮੇ ਦੀ।
ਹੂੰ। ਹਾਂਜੀ। ਓਕੇ ਜੀ।
ਠੀਕ ਹੈ ਜੀ, ਢਾਈ ਸੌ ਰੁਪਏ ਤੋਂ ਸਟਾਰਟਿੰਗ ਹੋ ਕੇ ਹਰ ਵੈਰਾਈਟੀ ਮਿਲੂਗੀ।
ਠੀਕ ਹੈ ਜੀ। ਓਕੇ ਵੀਰੇ।
ਢਾਈ ਸੌ ਰੁਪਏ ਦਾ ਕੁੜਤਾ ਪਜਾਮੇ ਤੋਂ ਸ਼ੁਰੂ ਹੈ, ਉਹਦੀ ਵੀ ਬੁਰ ਦੀ ਵਾਪਸੀ ਢਾਈ ਸੌ ਵਾਲੇ ਦੀ ਵੀ।
ਠੀਕ ਹੈ ਜੀ।
ਸੀਆ ਰਾਮ ਦਾ ਪਹਿਲਾਂ ਸਾਢੇ ਛੇ ਸੌ 'ਚ ਪਾਇਆ ਹੋਇਆ ਸੀ, ਇਸ ਵਾਰੀ ਉਹ ਛੇ ਸੌ 'ਚ ਹੈ।
ਓਕੇ ਜੀ।
ਠੀਕ ਹੈ ਜੀ, ਸੀਆ ਰਾਮ ਬੜੇ ਬਣਾ ਵਧੀਆ ਕੁੜਤਾ ਪਜਾਮਾ ਜਿਹੜਾ ਮਰਜ਼ੀ ਲੈ ਲਵੇ ਕਸਟਮਰ।
ਓਕੇ ਜੀ।
ਪੈਂਟ ਸ਼ਰਟ ਪਚੱਤਰ ਰੁਪਏ ਤੋਂ ਸ਼ੁਰੂ ਹੋ ਕੇ ਜਿਹੜੀ ਵਧੀਆ ਵਾਲੀ ਹੈ ਥਾਨ ਚੋਂ ਕਟਿੰਗ ਕਰਕੇ ਜਿਹੜੀ ਆਪਾਂ ਦਿੰਦੇ ਹਾਂ, ਸੌ ਰੁਪਏ ਦਾ ਪੈਂਟ ਸ਼ਰਟ ਦੇਵਾਂਗੇ, ਪੰਦਰਾਂ ਸੂਟਾਂ ਦਾ, ਪੰਦਰਾਂ ਪੈਂਟ ਸ਼ਰਟ ਦਾ ਮੁੱਠਾ।
ਓਕੇ ਜੀ। ਹਾਂਜੀ। ਠੀਕ, ਐਡਰੈਸ ਬੋਲ ਦਿਓ ਵੀਰੇ ਆਪਣੀ ਸ਼ੋਪ ਦਾ।
ਉਹ ਅੱਜ ਅੱਜ ਵੀ ਸੇਲ ਉਹ ਉਸੇ ਤਰ੍ਹਾਂ ਚੱਲ ਰਹੀ ਹੈ ਆਪਣੀ।
ਓਕੇ ਜੀ।
ਠੀਕ ਹੈ ਜੀ।
ਅਤੇ ਸ਼ੋਪ ਦਾ ਐਡਰੈਸ ਬੋਲ ਦਿਓ ਇੱਕ ਵਾਰ।
ਸ਼ਾਪ ਦਾ ਐਡਰੈਸ ਆਪਣਾ ਹੈਗਾ ਜੀ ਮਲੇਰਕੋਟਲੇ, ਤੇਲੀਆਂ ਵਾਲੇ ਬਾਜ਼ਾਰ ਆਉਣਾ, ਤੇਲੀਆਂ ਵਾਲੇ ਬਾਜ਼ਾਰ ਅੰਦਰ ਵੜ ਕੇ ਗੁੱਲੂ ਦੀ ਹੱਟੀ ਪੁੱਛਣਾ, ਸਰਹਿੰਦੀ ਗੇਟ ਤੋਂ ਐਂਟਰ ਹੋ ਕੇ।
ਹਾਂਜੀ। ਹਾਂਜੀ। ਠੀਕ ਆ ਜੀ। ਹਾਂਜੀ।
ਠੀਕ ਹੈ ਜੀ, ਐਂਟਰ ਹੋ ਕੇ ਗੁੱਲੂ ਦੀ ਹੱਟੀ ਮੁਹੱਲਾ ਜੱਟਪੁਰੇ ਦੇ ਸਾਹਮਣੇ।
ਹਾਂਜੀ ਹਾਂਜੀ। ਠੀਕ ਆ ਵੀਰੇ।
ਠੀਕ ਹੈ ਜੀ।
ਲਓ ਜੀ, ਆਪਾਂ ਤੁਹਾਨੂੰ ਬਾਈ ਨੇ ਸਾਰੀ ਕਲੈਕਸ਼ਨ ਦਿਖਾਤੀ, ਬਾਕੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਨਾ।
ਹਾਂ, ਬਾਕੀ ਵੈਰਾਈਟੀ ਇਸ ਤੋਂ ਬਾਅਦ ਬਹੁਤ ਜ਼ਿਆਦਾ ਗੋਦਾਮ ਭਰੇ ਪਏ ਨੇ ਵੈਰਾਈਟੀ ਨਾਲ ਜੀ।
ਹਾਂਜੀ, ਆਪ ਵੀਡੀਓ ਆਪਾਂ ਕਿਉਂਕਿ ਲੰਬੀ ਫਿਰ ਜ਼ਿਆਦਾ ਹੋ ਜਾਣੀ ਹੈ। ਠੀਕ ਆ ਵੀਰੇ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੀ ਬਹੁਤ ਹੀ ਸੋਹਣੀ ਸੂਟਾਂ ਦੀ ਕਲੈਕਸ਼ਨ ਦਿਖਾਈ ਹੈ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਬਾਕੀ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਕੀ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸਾਂਝਾ ਕਰਨਾ ਹੈ ਨਾ, ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਮਿਲਾਂਗੇ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।